ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਆ ਹੈਂਗਿੰਗ ਰੌਕ। ਹੈਂਗਿੰਗ ਰੌਕ ਮੈਲਬਨ ਤੋਂ ਪੰਜਾਹ ਕੁ ਮਿੰਟ ਦੀ ਡਰਾਈਵ ਤੇ ਆ, ਜ਼ਿਆਦਾ ਦੂਰ ਨਹੀਂ, ਤੇ ਵਧੀਆ ਜਗ੍ਹਾ ਦੇਖਣ ਵਾਲੀ, ਕੁਦਰਤੀ ਚੀਜ਼ ਆ, ਪਹਾੜ ਆ, ਤੇ ਉਹਦੇ ਉੱਤੇ ਆਪਾਂ ਕਹਿ ਲਈਏ ਦੋ ਕੁ ਕਿਲੋਮੀਟਰ ਦੀ ਹਾਈਕਿੰਗ ਆ। ਘੰਟਾ ਕੁ ਲੱਗਣਾ ਅਪ ਡਾਊਨ ਨੂੰ, ਜ਼ਿਆਦਾ ਟਾਈਮ ਲੱਗਣਾ ਨਹੀਂ। ਬਾਕੀ ਦਿਨ ਅੱਜ ਸੋਹਣਾ, ਧੁੱਪ ਨਿਕਲੀ ਆ ਕਈ ਦਿਨਾਂ ਬਾਅਦ, ਪਹਿਲਾਂ ਮੀਂਹ ਪੈਂਦਾ ਰਿਹਾ। ਤੇ ਹੁਣ ਆਪਾਂ ਅੱਗੇ ਨੂੰ ਚੱਲਦੇ ਹਾਂ, ਦੇਖਦੇ ਹਾਂ ਫਿਰ ਹੈਂਗਿੰਗ ਰੌਕ ਦੇ ਕੁਦਰਤੀ ਨਜ਼ਾਰੇ। ਇਸ ਜਗ੍ਹਾ ਤੇ ਪਹਿਲਾਂ ਜਦੋਂ ਆਪਾਂ ਉੱਪਰ ਟਰੈਕਿੰਗ ਸਟਾਰਟ ਕਰਦੇ ਹਾਂ, ਕੈਫੇ ਬਣਿਆ ਨਾਲ, ਤੇ ਆਹ ਇੱਕ ਇਹਦਾ ਬਣਿਆ ਇਨਫੋਰਮੇਸ਼ਨ ਸੈਂਟਰ, ਤੇ ਮੋਟੀ ਮੋਟੀ ਇਹਦੇ ਬਾਰੇ ਜਾਣਕਾਰੀ, ਤੇ ਆਪਾਂ ਇਹਨੂੰ ਅੱਗੇ ਜਾ ਕੇ ਦੇਖਦੇ ਹਾਂ। ਇੱਥੋਂ ਦੀ ਜੋ ਵੀ ਲੈਂਡਸਕੇਪਿੰਗ ਆ, ਜਾਨਵਰਾਂ ਬਾਰੇ, ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਆ। ਲੰਬੀ ਗੱਲਬਾਤ ਆ ਤੇ ਡਿਟੇਲ 'ਚ ਪੜ੍ਹਨਾ ਪੈਣਾ। ਤੇ ਸਮਾਂ ਇਹ ਆ ਵੀ ਆਪਾਂ ਅੱਜ ਇੱਥੇ ਥੋੜ੍ਹਾ ਜਿਹਾ ਆਉਂਦੇ ਆਉਂਦੇ ਲੇਟ ਹੋ ਗਏ। ਪੰਜ ਵਜੇ ਤੱਕ ਖੁੱਲ੍ਹਾ ਤੇ ਇਸ ਟਾਈਮ ਤਿੰਨ ਕੁ ਵੱਜ ਗਿਆ, ਤੇ ਆਪਾਂ ਨੂੰ ਇਹ ਆ ਵੀ ਆਪਾਂ ਟਰੈਕਿੰਗ ਜ਼ਰੂਰ ਕਰ ਲਈਏ, ਹਜੇ ਟਾਈਮ ਹੈਗਾ। ਆ ਇਹ ਸੀ ਜਿਹੜੇ ਪਹਾੜ ਨੇ, ਪਹਾੜ ਦਾ ਮਾਡਲ ਕਹਿ ਸਕਦੇ ਆਪਾਂ ਰੱਖਿਆ ਹੋਇਆ ਇਹਨਾਂ ਨੇ, the unique formation of Hanging Rock. ਐਵੇਂ ਦੇ ਪਹਾੜ ਆ ਇਹ। ਜਿਹੜਾ ਆਪਾਂ ਅੱਜ ਹੈਂਗਿੰਗ ਰੌਕ ਦੇ ਉੱਤੇ ਹਾਈਕਿੰਗ ਕਰਨ ਜਾਣਾ, ਉਹਦੇ ਨਾਲ ਇੱਕ ਇੱਥੋਂ ਦੀ ਕਹਾਣੀ ਵੀ ਜੁੜੀ ਹੋਈ ਆ। ਕਹਾਣੀ ਇਹ ਆ ਵੀ ਚੌਦਾਂ ਫਰਵਰੀ ਉੱਨੀ ਸੌ ਨੂੰ ਇੱਥੋਂ ਦੇ ਇੱਕ ਲੋਕਲ ਪ੍ਰਾਈਵੇਟ ਸਕੂਲ ਦੇ ਵੀਹ ਕੁੜੀਆਂ ਦਾ ਗਰੁੱਪ ਇੱਥੇ ਪਿਕਨਿਕ ਮਨਾਉਣ ਆਉਂਦਾ, ਤੇ ਪਾਰਕ ਦੇ ਵਿੱਚ ਪਿਕਨਿਕ ਮਨਾਉਂਦੇ ਆ, ਤੇ ਉਹਨਾਂ ਦੇ ਵਿੱਚੋਂ ਚਾਰ ਕੁੜੀਆਂ ਚਾਹੁੰਦੀਆਂ ਵੀ ਅਸੀਂ ਆਪਣਾ ਪਹਾੜ ਨੂੰ ਕੋਲੋਂ ਦੇਖ ਕੇ ਆਈਏ। ਉਹ ਚਾਰ ਕੁੜੀਆਂ ਪਹਾੜ ਨੂੰ ਕੋਲੋਂ ਦੇਖਣ ਜਾਂਦੀਆਂ ਜਦੋਂ, ਤਾਂ ਉਹਨਾਂ ਦੇ ਵਿੱਚੋਂ ਸਿਰਫ ਉਹ ਸੌਰੀ ਚਾਰ ਦੀਆਂ ਚਾਰ ਉਹ ਵਾਪਸ ਨਹੀਂ ਆਉਂਦੀਆਂ, ਤੇ ਉਹਨਾਂ ਚੋਂ ਸਿਰਫ ਇੱਕ ਕੁੜੀ ਕਾਫੀ ਸਮੇਂ ਬਾਅਦ ਵਾਪਸ ਆਉਂਦੀ ਆ ਆਪਣੇ ਗਰੁੱਪ ਦੇ ਕੋਲ। ਤੇ ਉਹ ਜਦੋਂ ਵਾਪਸ ਆਉਂਦੀ ਆ ਤਾਂ ਉਹਨੂੰ ਜਿਹੜੀ ਉਹ ਪਹਾੜ ਦੇ ਉੱਤੇ ਕੀ ਹੋਇਆ ਕੀ ਸੀ, ਕੋਈ ਮੈਮਰੀ ਮਤਲਬ ਕਿ ਹੈ ਨਹੀਂ ਸੀ, ਕਹਿ ਲਈਏ ਜੇ ਆਪਾਂ ਮੈਮਰੀ ਲੋਸ ਓਨੇ ਕੁ ਸਮੇਂ ਦੀ ਹੋ ਗਈ ਵੀ ਉਹਨੂੰ ਯਾਦ ਨਹੀਂ ਸੀ ਕੁਛ। ਤੇ ਉਦੋਂ ਬਾਅਦ ਉਹਨੂੰ ਲੱਭਦੇ ਲੱਭਦੇ ਇੱਕ ਕਹਿ ਲਈਏ ਆਪਾਂ ਜੋ ਉਸ ਗਰੁੱਪ 'ਚ ਮੈਡਮ ਸੀ ਸਕੂਲ ਦੀ, ਉਹ ਵੀ ਜਿਵੇਂ ਆਪਾਂ ਕਹਿ ਦਈਏ ਗੁਆਚ ਗਈ ਤੇ ਉਹ ਵੀ ਨਹੀਂ ਲੱਭੀ। ਤੇ ਚਲੋ ਗਰੁੱਪ ਵਾਪਸ ਚੱਲ ਗਿਆ, ਤੇ ਤਿੰਨ ਚਾਰ ਦਿਨ ਉਹਦੀ ਯਾਨੀ ਕਿ ਇਹਨਾਂ ਨੇ ਖੋਜ ਕਰਦੇ ਰਹੇ ਵੀ ਜਿਹੜੀਆਂ ਬਾਕੀ ਤਿੰਨ ਕੁੜੀਆਂ ਸੀ ਉਹ ਕਿੱਥੇ ਗਈਆਂ, ਤੇ ਉਹ ਲੱਭੀਆਂ ਨਹੀਂ ਹੈਗੀਆਂ। ਤੇ ਇੱਕ ਕੁੜੀ ਲੱਭੀ ਕਈ ਦਿਨਾਂ ਬਾਅਦ ਜਾ ਕੇ, ਤੇ ਉਹ ਸੇਮ ਚੀਜ਼ ਵੀ ਕੋਈ ਇੰਜਰੀ ਨਹੀਂ ਸੀ, ਪਰ ਉਹਨੂੰ ਯਾਦ ਕੁਛ ਨਹੀਂ ਸੀ ਵੀ ਹੋਇਆ ਕੀ। ਤੇ ਉਸ ਤੋਂ ਬਾਅਦ ਸਕੂਲ ਦੇ ਵਿੱਚ ਜਦੋਂ ਵਾਪਸ ਆ ਗਏ ਉਹ, ਇੱਦਾਂ ਦਾ ਮਾਹੌਲ ਬਣ ਗਿਆ ਸਾਰੇ ਪਾਸੇ ਵੀ ਹੋਇਆ ਕੀ। ਤੇ ਉਹਨੂੰ ਜਿਹੜਾ ਨਿਊਜ਼ਪੇਪਰ ਵਾਲਿਆਂ ਸੀ ਉਹਨਾਂ ਨੇ ਲਿਖਿਆ ਵੀ ਹੋਇਆ ਇੱਥੇ ਕਾਲਜ ਮਿਸਟਰੀ ਦਾ ਨਾਂ ਦਿੱਤਾ ਗਿਆ। ਤੇ ਇਸ ਘਟਨਾ ਤੋਂ ਉਸ ਸਕੂਲ ਦਾ ਆਪਾਂ ਕਹਿ ਦਈਏ ਵੀ ਇੱਦਾਂ ਦਾ ਮਾਹੌਲ ਤਿਆਰ ਹੋ ਗਿਆ, ਬਣ ਗਿਆ ਜਾਂ ਕਹਿ ਲਈਏ ਆਪਾਂ।
ਵੀ ਸਾਰੇ ਲੋਕ ਡਰ ਗਏ ਤੇ ਜਵਾਕਾਂ ਨੇ ਉੱਥੋਂ ਆਪਦੇ ਨਾਂ ਕਟਾ ਲਏ ਸਕੂਲ ਦੇ ਵਿੱਚੋਂ, ਸਕੂਲ ਛੱਡਤਾ। ਤੇ ਇੱਕ ਕੁੜੀ ਨੇ ਆਪਾਂ ਕਹਿ ਲਈਏ ਉੱਥੋਂ ਡਿੱਗ ਕੇ ਸਕੂਲ ਦੇ ਟਾਵਰ ਤੋਂ ਉੱਥੋਂ ਜਾਨ ਗਵਾਈ, ਤੇ ਸਟਾਫ ਸੀ ਜਿਹੜਾ ਸਟਾਫ ਰਿਜ਼ਾਈਨ ਕਰ ਗਿਆ ਸਾਰੇ ਸਕੂਲ ਚੋਂ। ਤੇ ਜਿਹੜੀ ਉਸ ਸਕੂਲ ਦੀ ਹੈੱਡਮਾਸਟਰ ਸੀ, ਇਸ ਘਟਨਾ ਤੋਂ ਇੰਨਾ ਜਾਣੀ ਕਿ ਉਹਨੂੰ ਕਹਿ ਦਈਏ ਆਪਾਂ ਝਟਕਾ ਲੱਗਿਆ ਜਾਂ ਜੋ ਵੀ ਆ, ਵੀ ਉਹਨੇ ਵੀ ਸੁਸਾਈਡ ਕਰ ਲਿਆ ਸੀ, ਜਿਹੜੀ ਇੱਥੋਂ ਦੀ ਹੈੱਡਮਾਸਟਰਨੀ ਸੀ ਉਹ ਸਕੂਲ ਦੀ। ਇਹ ਘਟਨਾ ਵੀ ਜੁੜੀ ਹੋਈ ਹੈ ਇਸ ਪਹਾੜ ਦੇ ਨਾਲ, ਵੀ ਉਹ ਜਿਹੜੀਆਂ ਬਾਕੀ ਦੋ ਕੁੜੀਆਂ ਸੀ ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਗਈਆਂ। ਤੇ ਆਹ ਇਹਦੀ ਮੌਜੂਦਾ ਸਮੇਂ ਦੀ ਤਸਵੀਰ ਆ ਪਹਾੜ ਦੀ। ਆਲੇ ਦੁਆਲੇ ਲੈਂਡਸਕੇਪ ਇਹਦਾ ਬਿਲਕੁਲ ਆਪਾਂ ਕਹਿ ਲਈਏ ਪੱਧਰਾ, ਤੇ ਇਹ ਇੱਕੋ ਹੀ ਇਹ ਸੈਂਟਰ ਜਿਹੇ ਦੇ ਵਿੱਚ ਐਵੇਂ ਪਹਾੜ ਖੜਾ। ਆ ਇਸ ਪਹਾੜ ਦੇ ਨੇੜੇ ਤੇੜੇ ਜਿਹੜੇ ਸੱਪ ਰਹਿੰਦੇ ਹੋਣੇ ਆ, ਉਹਨਾਂ ਦੀਆਂ ਕੰਚਾਂ, ਸੱਪ ਦੀ ਕੰਚ ਪਈ ਆ। ਤੇ ਬਾਕੀ ਹੋਰ ਆਪਾਂ ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਪਿੰਜਰੇ ਜੇ ਕਹਿ ਸਕਦੇ, ਪਿੰਜਰ ਕੀ ਪਿੰਜਰ ਪਿੰਜਰ ਹੁੰਦੇ ਆ ਨਾ ਪੰਛੀਆਂ ਦੇ ਹੱਡੀਆਂ ਦੇ ਪਿੰਜਰ ਜੇ, ਸਕੈਲਟਨ ਜਾਨਵਰਾਂ ਦੇ, ਉਹ ਸਾਂਭੇ ਹੋਏ ਇੱਥੇ ਇਹਨਾਂ ਨੇ।
ਸਕੈਲਟਨ, ਸਕਲ, ਸੋਰੀ ਸਕਲ।
ਸਕਲ, ਹਾਂ ਸਕਲ ਕਹਿੰਦੇ ਆ ਸ਼ਾਇਦ। ਤੇ ਆ ਇੱਧਰ ਆਲਣੇ ਵੀ ਪਏ ਆ, ਦਰਖਤਾਂ ਦੇ ਉੱਤੇ ਬਣੇ ਹੋਏ ਛੋਟੇ ਛੋਟੇ ਆਲਣੇ। ਬਾਕੀ ਜਦੋਂ ਯੂਰਪੀਅਨ ਲੋਕ ਇੱਥੇ ਆਏ ਤਾਂ ਇਹਨਾਂ ਨੇ ਲਿਖਿਆ ਹੋਇਆ ਵੀ ਅਠਾਰਾਂ ਸੌ ਚੌਵੀ ਦੇ ਵਿੱਚ ਪਹਿਲੀ ਵਾਰੀ ਉਹ ਇਸ ਏਰੀਆ ਦੇ ਵਿੱਚੋਂ ਲੰਘੇ ਸੀ, ਤੇ ਅਠਾਰਾਂ ਸੌ ਉਨਾਹਠ ਦੇ ਵਿੱਚ ਆ ਪਹਿਲੀ ਵਾਰੀ ਇਸ ਏਰੀਆ ਦੇ ਵਿੱਚ ਕਿਸੇ ਨੇ ਘਰ ਬਣਾਇਆ ਸੀ। European colonist arrive at the rock. ਐਵੇਂ ਦਾ ਟਰੈਕ ਬਣਿਆ ਹੋਇਆ ਪਹਾੜ ਦੇ, ਟਰੈਕ ਸਾਫ ਸੁਥਰਾ, ਕੋਈ ਪ੍ਰੋਬਲਮ ਨਹੀਂ ਚੜ੍ਹਨ 'ਚ। ਪਰ ਬਸ ਆਪਾਂ ਇੰਨਾ ਕੁ ਵੀ ਜਾਣਾ ਆਪਾਂ ਉਹ ਸਿਖਰ 'ਤੇ ਆ ਜਿੱਥੋਂ ਦੀ ਉਹ ਸੂਰਜ ਥੋੜ੍ਹੇ ਥੋੜ੍ਹੇ ਝਾਤੀਆਂ ਮਾਰ ਰਿਹਾ। ਉਹ ਸੀ ਪਹਾੜ, ਪਹਾੜ ਦਾ ਸਿਖਰ ਇੱਥੇ ਜਿਹਾ ਆ। ਇੱਥੋਂ ਆ ਕੇ ਹੁਣ ਉਹ ਪਹਾੜ ਜੇ ਦਿਖਣ ਲੱਗ ਗਿਆ, ਹੈਂਗਿੰਗ ਰੌਕ। ਤਾਂ ਨੂੰ ਸਾਰੇ ਪਹਾੜ ਤਿੱਖੇ ਤਿੱਖੇ ਜੇ ਤਾਂ ਨੂੰ ਖੜ੍ਹੇ ਹੈਗੇ, ਸ਼ਾਇਦ ਤਾਂ ਹੀ ਇਹਨਾਂ ਦਾ ਨਾਮ ਉਵੇਂ ਰੱਖਿਆ। ਬਾਕੀ ਉੱਪਰ ਚੱਲ ਕੇ ਦੇਖਦੇ ਆ, ਸਨਸੈਟ ਦਾ ਟਾਈਮ ਆ।
ਨਹੀਂ, ਇਹ ਭਾਜੀ ਇੱਕ ਇੱਕ ਪਹਾੜ ਦੇ ਉੱਤੇ ਨਾ ਦੂਜਾ ਪਹਾੜ ਪਿਆ ਐਵੇਂ ਵੀ, ਇੱਕ ਪੱਥਰ ਉੱਤੇ ਦੂਜਾ ਪੱਥਰ ਪਿਆ ਐਵੇਂ।
ਓਕੇ, ਤੁਸੀਂ ਪਹਿਲਾਂ ਵੀ ਆਏ ਹੋ ਇੱਥੇ?
ਹਾਂਜੀ,
ਕਿੰਨੀ ਕੁ ਵਾਰੀ ਆਏ ਆ?
ਦੋ ਵਾਰੀ ਆਏ ਆ।
ਦੋ ਵਾਰੀ। ਓਕੇ। ਚੜਾਈ ਕਿੰਨੀ ਕੁ ਅੱਗੇ ਜਾ ਕੇ ਜ਼ਿਆਦਾ ਆ ਕਿ ਘੱਟ ਆ?
ਦੋ ਰਾਹ ਜਾਂਦੇ ਨੇ, ਇੱਕ ਪੌੜੀਆਂ ਬਣਦੀਆਂ ਨੇ ਅੱਗੇ ਜਾ ਕੇ, ਇੱਕ ਐਵੇਂ ਸਿੱਧਾ ਸੜਕ ਜਾਂਦੀ।
ਹਾਂ ਠੀਕ ਹੈ। ਤੇ ਸੌਖਾ ਕਿਹੜਾ? ਆਪਾਂ ਸੌਖੇ ਵਾਲਾ ਚੜਾਂਗੇ।
ਤੇ ਪੌੜੀਆਂ ਵਾਲਾ ਥੱਲੇ ਵਾਪਸੀ, ਐਵੇਂ ਦਾ ਰਾਹ ਸਿੱਧਾ।
ਹੂੰ ਓਕੇ ਠੀਕ ਆ, ਫਿਰ ਆਪਾਂ ਜਿਹੜਾ ਸੌਖਾ ਬਸ ਉਹ ਲੈ ਕੇ ਚੱਲੀ, ਕਿਉਂਕਿ ਇੱਕੋ ਦਮ ਚੜਾਈ ਤਾਂ ਨੂੰ ਹੋ ਗਈ ਆ, ਲੋ ਗੇਅਰ 'ਚ ਗੱਡੀ ਲਾ ਕੇ ਤਾਂ ਨੂੰ ਚੜ੍ਹਨੀ ਪੈਣੀ ਆ ਹੌਲੀ ਹੌਲੀ।
ਮੌਸਮ ਅੱਜ ਸੋਹਣਾ, ਧੁੱਪ ਨਿਕਲੀ ਹੋਈ ਆ, ਪਰ ਜਿਉਂ-ਜਿਉਂ ਉੱਪਰ ਨੂੰ ਜਾ ਰਹੇ ਆ ਠੰਡ ਵੀ ਹੌਲੀ ਹੌਲੀ ਵੱਧ ਰਹੀ ਆ। ਆਹ ਕੀ ਲਿਖਿਆ ਹੋਇਆ?
ਵਾਇਆ ਸੜਕ ਕੇ ਵਾਇਆ ਪੌੜੀਆਂ।
ਆ ਰੈਂਪ ਜਾਣਾ ਕਿ ਪੌੜੀਆਂ ਚੜ੍ਹਨੀਆਂ, ਕੀ ਕਿਹੜਾ ਸਹੀ ਆ?
ਆਪਾਂ ਰੈਂਪ ਜਾਵਾਂਗੇ, ਥੱਲੇ ਹੁੰਦੇ ਆ ਪੌੜੀਆਂ।
ਬਸ ਠੀਕ ਆ, ਫਿਰ ਆਪਾਂ ਰੈਂਪ ਚੜ੍ਹਦੇ ਹਾਂ ਹੌਲੀ ਹੌਲੀ। ਇੱਧਰ ਨੂੰ ਜਾਣਾ ਆਪਾਂ ਸਿਖਰਾਂ ਵੱਲ ਨੂੰ। ਇਹ ਜਿਹੜਾ ਮੂਹਰੇ ਬੰਦਾ ਤੁਰਿਆ ਜਾਂਦਾ ਇਹ ਆਪਾਂ ਨੂੰ ਭੁਲੇਖੇ 'ਚ ਰੱਖ ਰਿਹਾ। ਜਿਹੜਾ ਪਹਾੜ ਇੱਧਰ ਦਿਖਾਇਆ ਸੀ ਛੋਟਾ ਜਿਹਾ ਵੀ ਉਹ ਤੇ ਜਾਣਾ, ਉਹ ਜਿਉਂ ਜਿਉਂ ਅੱਗੇ ਅੱਗੇ ਜਾ ਰਹੇ ਹਾਂ ਪਹਾੜ ਹੌਲੀ ਹੌਲੀ ਵੱਡਾ ਹੁੰਦਾ ਜਾਂਦਾ। ਤੇ ਆ ਸਾਹਮਣੇ ਹੁਣ ਆ ਆ ਗਿਆ ਤੇ ਆਪਾਂ ਇਹ ਤੋਂ ਵੀ ਕਿਤੇ ਅੱਗੇ ਜਾਣਾ। ਚੱਲਦੇ ਹਾਂ ਹੌਲੀ ਹੌਲੀ। ਪਹਾੜ ਚੜ੍ਹ ਕੇ ਆਪਾਂ ਅੱਧ ਜਿਹੇ 'ਚ ਆ ਗਏ ਹਾਂ ਤੇ ਅੱਧ ਦੇ 'ਚ ਆ ਕੇ ਇੱਥੇ ਜਗ੍ਹਾ ਜਿਹੀ ਵੀ ਬਣੀ ਹੋਈ ਆ ਖੜਨ ਬੈਠਣ ਜਿਹੇ ਨੂੰ। ਤੇ ਦੂਜਾ ਐਵੇਂ ਪਹਾੜ ਆ, ਪਹਾੜ ਦੇ ਉੱਤੇ ਬਸ ਪਹਾੜ ਟਿਕੇ ਹੋਇਆ, ਤਾਂ ਹੀ ਸ਼ਾਇਦ ਇਹਨਾਂ ਦਾ ਨਾਮ ਹੈਂਗਿੰਗ ਰੌਕ ਆ। ਤੇ ਇਹਦੇ ਨਾਲ ਨਾਲ ਆਹ ਸਾਹਮਣੇ ਦਰਖਤ ਦੇ ਉੱਤੇ ਬੈਠਾ ਕੋਆਲਾ, ਇਹ ਪਤਾ ਨਹੀਂ ਸੁੱਤਾ ਪਿਆ, ਅੱਖਾਂ ਮੀਚੀ ਬੈਠਾ ਉੱਥੇ। ਉਹ ਸਾਹਮਣੇ ਜ਼ੂਮ ਕਰਕੇ ਦੇਖਦੇ ਆ ਜੇ ਗੱਲ ਬਣਦੀ ਆ। ਆ ਬੈਠਾ ਕੋਆਲਾ, ਬੜਾ ਪਿਆਰਾ ਜਿਹਾ ਜਾਨਵਰ ਆ, ਛੋਟਾ ਜਿਹਾ। ਆਪਾਂ ਜ਼ੂਮ ਕਰਕੇ ਵੀਡੀਓ ਬਣਾਉਣਾ ਕੋਆਲੇ ਦੀ ਤਾਂ ਕਿ ਉਹਨੂੰ ਚੰਗੀ ਤਰ੍ਹਾਂ ਦੇਖ ਸਕੀਏ। ਆ ਬੈਠਾ ਕੋਆਲਾ, ਦੋ ਟਾਹਣਿਆਂ ਦੇ ਵਿੱਚ ਐਨ ਆਪਦਾ ਨਿਆਰੇ ਨਾਲ ਸੁੱਤਾ ਪਿਆ। ਤੇ ਹੁਣ ਆਪਾਂ ਇੱਧਰ ਵੀ ਇਹਨਾਂ ਦੇ ਪਹਾੜਾਂ ਦੇ ਵਿੱਚ ਦੀ ਜਾ ਕੇ ਵਿਊ ਦੇਖਦੇ ਹਾਂ, ਸਾਈਡ ਤੋਂ ਵੀ ਕਿਵੇਂ ਦਾ ਦਿਖਦਾ। ਹਾਂ, ਐਵੇਂ ਪਹਾੜਾਂ ਦੇ ਵਿੱਚ ਦੀ ਜਗ੍ਹਾ ਜੀ ਬਣੀ ਹੋਈ ਆ, ਆਪਾਂ ਥੱਲੇ ਤਾਂ ਨਹੀਂ ਜਾਣਾ, ਪਰ ਇੱਥੋਂ ਥੱਲੇ ਦੇਖਣ ਨੂੰ ਐਵੇਂ ਦਾ ਲੱਗਦਾ। ਹਜੇ ਆਪਾਂ ਜਿਹੜਾ ਸਮਿਟ ਪੁਆਇੰਟ ਇਹਦਾ ਬਣਿਆ ਹੋਇਆ ਉੱਥੇ ਹਜੇ ਜਾਣਾ, ਪਰ ਆਪਾਂ ਰਾਹ ਦੇ ਵਿੱਚ ਖੜ੍ਹੇ ਹਾਂ। ਤੇ ਪਹਾੜਾਂ ਦੇ ਵਿੱਚ ਦੀ ਇਹਦੇ ਆਲੇ ਦੁਆਲੇ ਵੱਡੇ ਵੱਡੇ ਪੱਥਰ ਆ ਤੇ ਪੱਥਰਾਂ ਵਿੱਚ ਦੀ ਐਵੇਂ ਜਗ੍ਹਾ ਜਿਹੀਆਂ ਬਣੀਆਂ ਹੋਈਆਂ ਨੇ ਲੰਘਣ ਨੂੰ ਇੱਕ ਪਾਸੇ ਨੂੰ ਦੂਜੇ ਪਾਸੇ ਨੂੰ। ਵਧੀਆ ਦੇਖਣ ਨੂੰ ਵਧੀਆ ਵਿਊ ਜਿਹੇ ਬਣੇ ਹੋਏ ਆ। ਤੇ ਇੱਥੋਂ ਦੀ ਆਪਾਂ ਹੈਗਾ ਤਾਂ ਇਹ ਥੋੜ੍ਹੀ ਜਿਹੀ ਜਗ੍ਹਾ ਤੰਗ ਆ, ਪਰ ਕੋਸ਼ਿਸ਼ ਕਰਦੇ ਆ ਵੀ ਲੰਘਿਆ ਜਾਵੇ, ਬਸ ਡਿੱਗ ਨਾ ਜਾਈਏ, ਥੋੜ੍ਹੀ ਜਿਹੀ ਦਿੱਕਤ ਹੈ। ਚਲੋ ਜੀ ਨਿਕਲੇ। ਹਾਂ ਆ ਗਏ ਆਪਾਂ ਇੱਥੋਂ ਨਿਕਲ ਗਏ। ਹੁਣ ਆਪਾਂ ਉੱਪਰ ਨੂੰ ਜਾਂਦੇ ਹਾਂ ਜਿੱਥੇ ਦਾ ਸਮਿਟ ਪੁਆਇੰਟ ਆ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਵੀ ਆਲੇ ਦੁਆਲੇ ਪੱਧਰਾ ਮੈਦਾਨ ਆ ਤੇ ਇਕੱਲਾ ਜੀ ਪਹਾੜ ਜਾਂ ਵਿਚਾਲੇ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਇਸ ਟਾਈਮ ਜਿੱਥੇ ਬੈਠ ਕੇ ਵੀਡੀਓ ਬਣਾ ਰਹੇ ਹਾਂ ਤੇ ਆਲੇ ਦੁਆਲੇ ਪੂਰਾ ਪੱਧਰਾ ਤੇ ਆ ਬਸ ਵਿੱਚ ਇੱਕੋ ਇੱਕ ਪਹਾੜ ਆ। ਤੇ ਸਾਹਮਣੇ ਬਣਿਆ ਹੋਇਆ ਛੱਪੜ, ਸ਼ਾਂਤੀ, ਪੰਛੀਆਂ ਦੀ ਥੋੜ੍ਹੀ ਥੋੜ੍ਹੀ ਆਵਾਜ਼ ਤੇ ਕੁਦਰਤ ਦੇ ਨਜ਼ਾਰੇ।
ਆਪਾਂ ਇਸ ਦੇ ਅੱਧ ਜਿਹੇ 'ਚ ਪਹੁੰਚ ਚੁੱਕੇ ਹਾਂ। ਤਸਵੀਰਕਾਰੀਆਂ ਕਰਨ ਤੋਂ ਬਾਅਦ ਹੁਣ ਆਪਾਂ ਆਪਾਂ ਅਗਲੇ ਰਾਹ ਵੱਲ ਜਾਂਦੇ ਹਾਂ। ਇੱਥੇ ਜੇ ਜਾਣਾ ਆਪਾਂ, ਦਰਖਤਾਂ ਪਿੱਛੋਂ ਦੀ ਸ਼ਾਇਦ ਤੁਹਾਨੂੰ ਬੋਰਡ ਦਿਖਦਾ ਹੋਵੇ। ਆਹ ਸਾਹਮਣੇ ਉਹ ਵੀ ਲੱਗਿਆ ਦਾ ਸੁਮਿਤ ਸੁਮਿਟ, ਜਿੱਥੇ ਜੇ ਜਾ ਕੇ ਇਹਦਾ ਐਂਡ ਹੁੰਦਾ ਟਰੈਕ ਦਾ। ਆ ਜਾਂਦਾ ਇਹਦਾ ਉੱਪਰ ਨੂੰ ਰਾਹ ਤੇ ਆਪਾਂ ਚੱਲਦੇ ਹਾਂ ਹੌਲੀ ਹੌਲੀ। ਹੋਰ ਵੀ ਵੀਰ ਭਾਈ ਜਾ ਰਹੇ ਨੇ ਹੌਲੀ ਹੌਲੀ ਤਾਂ ਨੂੰ, ਆਪਾਂ ਵੀ ਚੱਲਦੇ ਹਾਂ। ਥੱਲੋਂ ਆਉਂਦੇ ਆਉਂਦੇ ਆਪਾਂ ਪੂਰਾ ਵਧੀਆ ਸੜਕ ਵਾਲਾ ਟਰੈਕ ਚੜ੍ਹ ਕੇ ਆਏ ਹਾਂ, ਪਰ ਅੱਗੇ ਆ ਕੇ ਤਾਂ ਹੁਣ ਐਵੇਂ ਪੱਥਰਾਂ ਦੇ ਵਿੱਚੋਂ ਦੀ ਉਹ ਰਾਹ ਜਿਹਾ ਬਣਿਆ ਹੋਇਆ, ਜਿਵੇਂ ਆਹ ਰਾਹ ਬਣਿਆ ਹੋਇਆ, ਇੱਧਰ ਦੀ ਆ ਸ਼ਾਇਦ ਰਾਹ। ਤੇ ਆਪਾਂ ਹੌਲੀ ਹੌਲੀ ਐਵੇਂ ਦੇ ਰਾਹ ਚੜ੍ਹ ਕੇ, ਅੱਜ ਮੌਸਮ ਵਧੀਆ, ਮੀਂਹ ਮੂੰਹ ਨਹੀਂ ਹੈਗਾ, ਪਰ ਜੇ ਮੀਂਹ ਹੋਵੇ ਤਾਂ ਇੱਥੇ ਤਿਲਕਣ ਵੀ ਹੋਊਗੀ ਤੇ ਹੋ ਸਕਦਾ ਉਵੇਂ ਫਿਰ ਔਖਾ ਵੀ ਹੋਵੇ ਚੜ੍ਹਨਾ। ਤੇ ਸ਼ਾਇਦ ਮੈਂ ਪੁੱਠੇ ਪਾਸੋਂ ਦੀ ਚੜ੍ਹਿਆ ਆ, ਉਹ ਤੀਰ ਜੇ ਉੱਧਰ ਨੂੰ ਲਾਏ ਹੋਏ ਇਹਨਾਂ ਨੇ, ਉਹ ਲੱਗੇ ਹੋਇਆ ਤੀਰ, ਤੇ ਆਪਾਂ ਉਹਨਾਂ ਨੂੰ ਫੋਲੋ ਕਰਦੇ ਹਾਂ। ਥੋੜ੍ਹਾ ਜਿਹਾ ਗੇੜ ਪਿਆ ਆਪਣਾ, ਪਰ ਕੋਈ ਚੱਕਰ ਨਹੀਂ। ਆਹ ਸੀ ਦੁਬਾਰੇ ਪੌੜੀਆਂ ਆ ਗਈਆਂ ਇੱਧਰ। ਆ ਵੈਸੇ ਦੇਖਣ ਨੂੰ ਇੱਥੇ ਜਾ ਕੇ ਐਵੇਂ ਲੱਗਦਾ ਵੀ ਸਿਖਰ ਆ ਗਿਆ, ਪਰ ਹੌਲੀ ਹੌਲੀ ਰਾਹ ਲੱਭ ਕੇ ਆਪਾਂ ਉੱਧਰ ਨੂੰ ਜਾਂਦੇ ਹਾਂ ਜਿੱਥੇ ਤੱਕ ਇਹਨਾਂ ਨੇ ਲਿਖਿਆ ਹੋਇਆ ਫਾਈਨਲ। ਵੈਸੇ ਆ ਚੱਲ ਪੱਥਰਾਂ 'ਤੇ ਆ ਤੀਰ ਬਣਾਏ ਹੋਏ ਆ ਜਿਨ੍ਹਾਂ ਨੂੰ ਬੰਦਾ ਫੋਲੋ ਕਰੀ ਜਾਂਦਾ। ਚੱਲਦੇ ਹਾਂ ਹੁਣ ਅੱਗੇ ਨੂੰ, ਦੇਖਦੇ ਹਾਂ ਇਹ ਘੁਮਾ ਕੇ ਪਹਾੜ ਦੇ ਕਿੱਧਰਲੇ ਪਾਸੇ ਲੈ ਕੇ ਜਾਂਦੇ ਆ। ਸ਼ਾਇਦ ਇਹਨਾਂ ਨੇ ਸੁਮਿਟ ਉੱਧਰਲੀ ਸਾਈਡ ਰੱਖਿਆ ਹੋਇਆ ਹੋਣਾ, ਸਨਸੈਟ ਵਾਲੀ ਸਾਈਡ, ਜਿੱਥੋਂ ਲੋਕ ਆ ਕੇ ਬਹਿ ਕੇ ਸਨਸੈਟ ਦਾ ਆਨੰਦ ਲੈਂਦੇ ਹੋਣਗੇ। ਆਪਾਂ ਵੀ ਉੱਧਰ ਨੂੰ ਚੱਲਦੇ ਹਾਂ। ਵੈਸੇ ਹੁਣ ਸਨਸੈਟ ਦਾ ਟਾਈਮ ਹੋਣ ਵਾਲਾ। ਵੈਸੇ ਸਨਸੈਟ ਦੇਖਣ ਨੂੰ ਜਗ੍ਹਾ ਸੋਹਣੀ ਆ, ਪਰ ਇਹਨਾਂ ਨੇ ਇਸ ਪਾਰਕ ਦਾ ਜਿਹੜਾ ਆਪਣਾ ਕਹਿ ਦਈਏ ਸਮਾਂ ਪੰਜ ਵਜੇ ਦਾ ਰੱਖਿਆ ਹੋਇਆ ਵੀ ਪੰਜ ਵਜੇ ਅਸੀਂ ਇਹਨੂੰ ਬੰਦ ਕਰ ਦਿੰਦੇ ਹਾਂ। ਸਿਆਲ 'ਚ ਤਾਂ ਸ਼ਾਇਦ ਹੋ ਜਾਂਦਾ ਹੋਵੇ, ਪਰ ਗਰਮੀਆਂ ਦੇ ਵਿੱਚ ਤਾਂ ਸਨਸੈਟ ਵੀ ਬਹੁਤ ਲੇਟ ਹੁੰਦਾ। ਹੋ ਸਕਦਾ ਫਿਰ ਉਦੋਂ ਇਹ ਟਾਈਮ ਵੀ ਇਹਦਾ ਵਧਾਉਂਦੇ ਹੋਣ। ਚਲੋ ਦੁਬਾਰਾ ਫਿਰ ਪੌੜੀਆਂ ਆ ਗਈਆਂ, ਆਪਾਂ ਚੜ੍ਹਦੇ ਹਾਂ ਉੱਤੇ ਨੂੰ। ਵੈਸੇ ਆਪਾਂ ਪਹਿਲਾਂ ਉੱਥੋਂ ਹੀ ਉੱਧਰ ਨੂੰ ਗਏ ਪੌੜੀਆਂ ਚੜ੍ਹਦੇ ਚੜ੍ਹਦੇ, ਜਿੱਥੋਂ ਸਿੱਧਾ ਆਇਆ ਜਾਵੇ ਛੇਤੀ ਆ ਜਾਊ ਬੰਦਾ, ਰਾਹ ਔਖਾ। ਉੱਧਰ ਉਹਨਾਂ ਨੇ ਆਪਣਾ ਇਹਨਾਂ ਨੇ ਪੌੜੀਆਂ ਜਿਹੀਆਂ ਬਣਾਈਆਂ ਹੋਈਆਂ ਵੀ ਹੌਲੀ ਹੌਲੀ ਚੜ੍ਹਨ ਨੂੰ, ਪਰ ਰਾਹ ਥੋੜ੍ਹਾ ਜਿਹਾ ਲੰਬਾ। ਜੇ ਕੋਈ ਜ਼ਿਆਦਾ ਫਿ ਫਿਟਨੈਸ ਫਜ਼ੀਕ ਆ ਉਹ ਛੇਤੀ ਚੜ੍ਹ ਸਕਦਾ ਸਿੱਧੇ ਰਾਹ ਤੋਂ।
ਚਲੋ ਜੀ, ਇੱਧਰ ਨੂੰ ਚੱਲਦੇ ਹਾਂ। ਕਿੱਥੇ ਰੱਖਿਆ ਹੋਇਆ ਹੁਣ ਇੱਥੇ ਆ ਕੇ ਇਹਨਾਂ ਨੇ ਕੋਈ ਲਾਇਆ ਨਹੀਂ ਹੈਗਾ ਹਿਸਾਬ ਕਿਤਾਬ ਜਿਹਾ ਵੀ ਕਿੱਥੇ ਜੇ ਰੱਖਿਆ ਹੋਇਆ ਉਹ ਲਾਸਟ ਪੁਆਇੰਟ। ਟੋਪੀ ਤਾਂ ਪਈ ਆ ਕਿਸੇ ਵੀਰ ਭਾਈ ਦੀ, ਸ਼ਾਇਦ ਇਹੀ ਹੋਣਾ, ਆਹੀ ਜਗ੍ਹਾ ਲੱਗਦੀ ਆ ਜਿੱਥੇ ਆਪਾਂ ਬਿਲਕੁਲ ਐਂਡ ਤੇ ਪਹੁੰਚ ਗਏ। ਤੇ ਇਸ ਟਾਈਮ ਆਪਾਂ ਬਿਲਕੁਲ ਸਿਖਰ ਤੇ ਪਹੁੰਚ ਚੁੱਕੇ ਹਾਂ। ਸਾਹਮਣੇ ਸੂਰਜ ਝਾਤੀਆਂ ਮਾਰ ਰਿਹਾ ਤੇ ਇਹਦਾ ਵੀ ਹੁਣ ਛਿਪਣ ਦਾ ਟਾਈਮ ਆ। ਤੇ ਇਸ ਪਹਾੜ ਦਾ ਆਪਾਂ ਕਹਿ ਦਈਏ ਸਿਖਰ ਆ। ਤੇ ਆ ਬਸ ਐਵੇਂ ਪਹਾੜ ਪੱਥਰਾਂ ਦੇ ਉੱਤੇ ਪੱਥਰ ਜੇ ਪਏ ਆ, ਤਾਂ ਹੀ ਇਹਦਾ ਨਾਮ ਸ਼ਾਇਦ ਇਹਨਾਂ ਨੇ ਹੈਂਗਿੰਗ ਰੌਕ ਰੱਖਿਆ। ਤੇ ਜਦੋਂ ਆਪਾਂ ਇਹਨੂੰ ਕੀ ਕਹਿੰਦੇ ਆ ਟਰੈਕ ਕਹਿ ਲਈਏ, ਹਾਈਕਿੰਗ ਕਹਿ ਲਈਏ, ਇਹਨੂੰ ਚੜ੍ਹਦੇ ਆ, ਕੋਈ ਜ਼ਿਆਦਾ ਔਖੀ ਨਹੀਂ, ਠੀਕ ਹੈਗਾ। ਸਾਹ ਜਿਹਾ ਜ਼ਰੂਰ ਫੁੱਲਦਾ ਇੱਕ ਵਾਰੀ, ਪਰ ਠੀਕ ਆ, ਕੋਈ ਜ਼ਿਆਦਾ ਆਪਾਂ ਕਹਿ ਲਈਏ ਵੀ ਇੰਨਾ ਹਾਰਡ ਨਹੀਂ ਹੈਗਾ। ਇਸ ਪਹਾੜ ਦੀ ਹਾਈਕਿੰਗ ਕਰਨ ਵੇਲੇ ਲਗਭਗ ਆਪਾਂ ਇਹਦੇ ਚਾਰੇ ਪਾਸੇ ਘੁੰਮ ਹੀ ਜਾਂਦੇ ਹਾਂ। ਉਹ ਟਰੈਕ ਉਹਨਾਂ ਨੇ ਇਹੋ ਜਿਹੇ ਹਿਸਾਬ ਨਾਲ ਬਣਾਇਆ ਹੋਇਆ ਵੀ ਤੁਸੀਂ ਚਾਰੇ ਪਾਸੇ ਦਾ ਵਿਊ ਇਹਦਾ ਦੇਖ ਸਕਦੇ ਹੋ। ਤੇ ਇਸ ਟਾਈਮ ਆਪਾਂ ਸਿਖਰ ਤੇ ਬੈਠੇ ਹਾਂ, ਪੰਜ ਸੱਤ ਮਿੰਟ ਇੱਥੇ ਹੋਰ ਬਹਿੰਦੇ ਹਾਂ ਤੇ ਫਿਰ ਆਪਾਂ ਇੱਥੋਂ ਚੱਲਦੇ ਹਾਂ ਥੱਲੇ ਨੂੰ। ਆਹ ਸਾਹਮਣੇ ਸੂਰਜ ਆ, ਆਹ ਇੱਕ ਪਤਾ ਨਹੀਂ ਆਹ ਕੀ ਦਿਖ ਰਿਹਾ ਕੈਮਰੇ 'ਚ, ਇਹਦੀ ਕੈਮਰਾ ਕੈਪਚਰ ਐਵੇਂ ਕਰ ਰਿਹਾ ਜਾਂ ਕੀ ਸੀ ਨਾ, ਸਮਝ ਹੀ ਨਹੀਂ ਲੱਗ ਰਹੀ। ਅੱਖਾਂ 'ਚ ਸਾਹਮਣੇ ਦੇਖਣ ਨੂੰ ਦਿਖ ਨਹੀਂ ਰਿਹਾ ਕੁਛ, ਪਰ ਕੈਮਰੇ 'ਚ ਇੱਥੇ ਜੇ ਆਹ ਪਤਾ ਨਹੀਂ ਕੀ ਆ ਰਿਹਾ। ਬਸ ਇਹ ਆ, ਇੱਥੇ ਬਹਿ ਕੇ ਪੂਰਾ ਤੁਸੀਂ ਵਿਊ ਦਾ ਆਨੰਦ ਮਾਣੋ, ਧੁੱਪ ਸੇਕੋ, ਸੋਹਣਾ ਮੌਸਮ ਅੱਜ ਦਿਨ। ਹਾਂਜੀ, ਹੈਂਗਿੰਗ ਰੌਕ ਤੇ ਅੱਜ ਆਪਾਂ ਸਿਖਰ ਤੇ ਪਹੁੰਚ ਗਏ ਹਾਂ। ਕੋਈ ਜ਼ਿਆਦਾ ਔਖਾ ਨਹੀਂ, ਥੋੜ੍ਹਾ ਹੀ ਆ। ਦੋ ਬੰਦੇ ਸਾਡੇ ਸਿਰੇ ਤੱਕ ਪਹੁੰਚੇ ਵੀ ਨਹੀਂ ਹੈਗੇ, ਰਾਹ ਦੇ ਵਿੱਚ ਖੜ੍ਹ ਗਏ, ਪਰ ਇੰਨਾ ਔਖਾ ਨਹੀਂ ਹੈਗਾ, ਨਾਰਮਲੀ ਆ। ਕਿਲੋਮੀਟਰ ਆਪਾਂ ਤਾਂ ਨੂੰ ਪਹਾੜ ਚੜ੍ਹਦੇ ਹਾਂ। ਤੇ ਬਾਕੀ ਆਪਾਂ ਨੇ ਇਹ ਜਿਹੜਾ ਆਸਟ੍ਰੇਲੀਆ ਦਾ ਰੋਡ ਟ੍ਰਿਪ ਸੀ ਉਹ ਕੰਟੀਨਿਊ ਆ, ਵਿੱਚ ਦੀ ਆਪਾਂ ਥੋੜ੍ਹੀ ਜਿਹੀ ਬ੍ਰੇਕ ਵੀ ਲਈ, ਵਧੀਆ ਰਿਹਾ ਸੋ ਫਾਰ ਆਪਣਾ ਸਫ਼ਰ ਬੜਾ ਚੰਗਾ ਸੀ। ਤੇ ਮੈਂ ਅੱਜ ਇਸ ਬਲੌਗ 'ਚ ਆਪਾਂ ਇਹ ਵੀ ਗੱਲ ਕਰਦੇ ਹਾਂ ਥੋੜ੍ਹਾ ਜਿਹਾ ਵੀ ਸਫ਼ਰ ਆਪਣਾ ਕਿਵੇਂ ਰਿਹਾ। ਸਫ਼ਰ ਰਾਹ ਦਾ ਆਸਟ੍ਰੇਲੀਆ ਦਾ ਜਿੰਨਾ ਵੀ ਸੀ ਲਗਭਗ ਸਾਰਾ ਬਹੁਤ ਸੋਹਣਾ ਰਿਹਾ। ਮਾੜੇ ਚੰਗੇ ਥੋੜ੍ਹੇ ਬਹੁਤ ਤਜਰਬੇ ਵੀ ਹੋਏ, ਵਧੀਆ ਸੀ ਉਹ ਵੀ, ਸਿੱਖਦਾ ਬੰਦਾ ਉਹਨਾਂ ਚੀਜ਼ਾਂ ਤੋਂ ਵੀ। ਮਾੜਾ ਤਾਂ ਖੈਰ ਕੁਛ ਨਹੀਂ, ਚੰਗੇ ਹੀ ਸੀ ਜਾਂ ਸਾਰਾ ਜੋ ਵੀ ਰਿਹਾ। ਤੇ ਬਾਕੀ ਇੰਨਾ ਕੁ ਵੀ ਦਿਨ ਸਾਡੇ ਕੋਲ ਥੋੜ੍ਹੇ ਸੀ, ਬਾਰਾਂ ਤੇਰਾਂ ਦਿਨਾਂ ਦੇ ਵਿੱਚ ਇੱਥੇ ਪਹੁੰਚੇ ਤੇ ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਏ ਬਾਕੀ ਹੁਣ ਇੱਥੋਂ ਵਾਪਸ ਵੀ ਜਾਵਾਂਗੇ, ਉਹਦੀ ਕੋਸ਼ਿਸ਼ ਕਰਾਂਗੇ ਬਣਾਉਣ ਦੀ, ਬਲੌਗ ਦੇਖਦੇ ਹਾਂ ਚਲੋ ਜਿਵੇਂ ਦੇ ਹਾਲਾਤ ਰਹਿਣਗੇ। ਪਰ ਹਾਂ ਬੜਾ ਸੋਹਣਾ ਸੀ, ਪਰ ਮੈਨੂੰ ਇੰਨਾ ਕੁ ਲੱਗਿਆ ਵੀ ਸਮਾਂ ਬੰਦੇ ਕੋਲੇ ਥੋੜ੍ਹਾ ਜਿਹਾ ਜ਼ਿਆਦਾ ਹੋਣਾ ਚਾਹੀਦਾ, ਕਿਉਂਕਿ ਆਸਟ੍ਰੇਲੀਆ ਬੜਾ ਸੋਹਣਾ। ਰਾਹ ਦੇ ਵਿੱਚ ਜਿਵੇਂ ਤੁਸੀਂ ਪਿਛਲੇ ਬਲੌਗਾਂ ਦੇ ਵਿੱਚ ਦੇਖਿਆ, ਲੋਕ ਸਮੁੰਦਰੀ ਕਿਨਾਰਿਆਂ ਦੇ ਉੱਤੇ ਟੈਂਟ ਲਾ ਕੇ ਆਪਦਾ ਕੈਰਾਵਨ ਖੜ੍ਹਾ ਕੇ ਉੱਥੇ ਖਾਂਦੇ ਪੀਂਦੇ ਆ ਤੇ ਬੜਾ ਵਧੀਆ ਆਨੰਦ ਲੈਂਦੇ ਆ, ਇੰਜੋਏ ਕਰਦੇ ਆ। ਹਾਂ ਉਹਦੇ ਲਈ ਥੋੜ੍ਹਾ ਜਿਹਾ ਖੁੱਲ੍ਹਾ ਸਮਾਂ ਚਾਹੀਦਾ। ਪਰ ਹਾਂ ਇੰਨਾ ਕੁ ਕਹਿ ਸਕਦਾ ਮੈਂ ਵੀ ਮੈਲ ਪਰਥ ਤੋਂ ਲੈ ਕੇ ਮੈਲਬਨ ਤੱਕ ਦਾ ਜਿੰਨਾ ਵੀ ਰੋਡ ਟ੍ਰਿਪ ਆ, ਇਹਦੇ ਉੱਤੇ ਤੁਸੀਂ ਜੇ ਤੁਹਾਡੇ ਕੋਲੇ ਖੁੱਲ੍ਹਾ ਟਾਈਮ ਆ, ਤੀਹ ਪੈਂਤੀ ਦਿਨ ਬੜੇ ਆਰਾਮ ਨਾਲ ਲਾ ਸਕਦੇ ਹੋ, ਇੰਨਾ ਕੁਛ ਆ ਦੇਖਣ ਨੂੰ। ਆਪਣੇ ਕੋਲੇ ਸਮਾਂ ਘੱਟ ਸੀ, ਆਪਾਂ ਘੱਟ ਚੀਜ਼ਾਂ ਦੇਖ ਪਾਏ, ਪਰ ਜਿੰਨਾ ਵੀ ਦੇਖਿਆ ਬੜਾ ਖੂਬਸੂਰਤ ਰਿਹਾ। ਬਾਕੀ ਇਹ ਵੀਡੀਓ ਅੱਜ ਆਪਾਂ ਬਣਾ ਰਹੇ ਹਾਂ, ਥੋੜ੍ਹੇ ਵਿੱਚ ਦਿਨਾਂ ਦਾ ਗੈਪ ਸੀ ਕਿਉਂਕਿ ਮੌਸਮ ਵੀ ਉਵੇਂ ਸੀ, ਰੈਸਟ ਵੀ ਕਰੀ, ਕੰਮਕਾਰ ਵੀ ਕਰੇ, ਆਪਦੇ ਕੰਮ ਵੀ ਕਰਦੇ ਰਹੇ।
ਤੇ ਹੁਣ ਆਪਾਂ ਥੋੜ੍ਹੇ ਬਹੁਤ ਜਿਹੜੀਆਂ ਮੈਲਬਰਨ ਦੀਆਂ ਦੇਖਣ ਵਾਲੀਆਂ ਚੀਜ਼ਾਂ ਨੇ ਉਹਨਾਂ ਨੂੰ ਹੋਰ ਦੇਖਾਂਗੇ। ਬਾਕੀ ਆਪਾਂ ਇਸ ਟ੍ਰਿਪ ਨੂੰ ਦੁਬਾਰਾ ਪਰਥ ਜਾ ਕੇ ਖਤਮ ਕਰਾਂਗੇ ਤੇ ਬਾਕੀ ਵਿਸਥਾਰ 'ਚ ਕੋਸ਼ਿਸ਼ ਕਰਾਂਗੇ ਸਾਰਾ ਕੁਝ ਦੱਸਣ ਦੀ, ਅਲੱਗ-ਅਲੱਗ ਸ਼ਹਿਰ ਦੀ ਵੀ ਕਿੱਥੇ ਕੀ ਵਧੀਆ ਦੇਖਿਆ ਤੇ ਕਿੱਥੇ ਕਿਵੇਂ ਦਾ ਰਿਹਾ। ਬਾਕੀ ਆਪਾਂ ਇਹ ਕਹਿ ਸਕਦੇ ਹਾਂ ਵੀ ਮਾੜਾ ਤਾਂ ਕੁਛ ਨਹੀਂ ਹੁੰਦਾ ਹੁੰਦਾ ਇਹਨਾਂ ਜਿੰਨੇ ਵੀ ਆਪਣੇ ਰੋਡ ਟ੍ਰਿਪ ਹੁੰਦੇ ਆ, ਚੰਗੇ ਹੀ ਹੁੰਦਾ। ਕਈ ਚੀਜ਼ਾਂ ਹੁੰਦੀਆਂ ਵੀ ਆਪਾਂ ਲੱਗਦਾ ਹੁੰਦਾ ਮਾੜਾ ਤੋਂ ਭਾਵ ਵੀ ਆਪਾਂ ਕਈ ਚੀਜ਼ਾਂ ਆਪਣੇ ਕੋਲੇ ਹੁੰਦੀਆਂ ਨਹੀਂ, ਵੀ ਉਹ ਚੀਜ਼ਾਂ ਹੋਣੀਆਂ ਜ਼ਰੂਰੀ ਨੇ। ਜਦੋਂ ਆਪਾਂ ਇਹੋ ਜਿਹੇ ਰੋਡ ਟ੍ਰਿਪ ਕਰਦੇ ਹਾਂ, ਉਹਨਾਂ ਚੀਜ਼ਾਂ ਦੀ ਆਪਾਂ ਨੂੰ ਘਾਟ ਮਹਿਸੂਸ ਹੁੰਦੀ ਆ। ਜਿਵੇਂ ਕੋਈ ਵੀ ਤਰ੍ਹਾਂ ਦੀ ਚੀਜ਼ ਲਾ ਸਕਦੇ ਹੋ ਤੁਸੀਂ, ਜਦੋਂ ਆਪਾਂ ਬਾਹਰ ਰਹਿਣਾ, ਖਾਣ ਪੀਣ ਦਾ ਕਹਿ ਸਕਦੇ ਹਾਂ, ਉਹਦੇ 'ਚ ਬਣਾਉਣ ਵਾਲੀ ਚੀਜ਼ ਕਹਿ ਸਕਦੇ ਹਾਂ, ਜਿਵੇਂ ਆਪਾਂ ਆਪਣਾ ਆਪ ਬਣਾਉਂਦੇ ਹਾਂ ਵੀ ਕਿੰਨੇ ਕੁ ਦੀ ਲੋੜ ਆ ਜਾਂ ਕੀ ਆ। ਬਾਕੀ ਓਵਰਆਲ ਬੜਾ ਵਧੀਆ ਸਫ਼ਰ ਰਿਹਾ ਤੇ ਹੁਣ ਆਪਾਂ ਇਹਨੂੰ ਅੱਗੇ ਜਾਰੀ ਰੱਖਾਂਗੇ ਤੇ ਪਰਥ ਜਾ ਕੇ ਖਤਮ ਕਰਾਂਗੇ। ਤੇ ਹੁਣ ਆਪਾਂ ਇਸ ਜਿੱਥੇ ਸਿਖਰ 'ਤੇ ਪਹੁੰ ਬੈਠੇ ਹਾਂ, ਇੱਥੇ ਥੋੜ੍ਹਾ ਟਾਈਮ ਹੋਰ ਪੰਜ ਸੱਤ ਮਿੰਟ ਬਹਿ ਕੇ ਦੇਖਦੇ ਹਾਂ ਤੇ ਫਿਰ ਇੱਥੋਂ ਥੱਲੇ ਨੂੰ ਚੱਲਦੇ ਹਾਂ। ਹੁਣ ਆਪਾਂ ਹੌਲੀ ਹੌਲੀ ਬਸ ਥੱਲੇ ਨੂੰ ਜਾ ਰਹੇ ਹਾਂ ਤੇ ਹੁਣ ਥੱਲੇ ਨੂੰ ਜਾਣ ਨੂੰ ਤਾਂ ਜ਼ਿਆਦਾ ਸਮਾਂ ਲੱਗਣਾ ਨਹੀਂ। ਤੇ ਪੰਜ ਵਜੇ ਇਹਨਾਂ ਨੇ ਬੰਦ ਕਿਹਾ ਹੋਇਆ ਤੇ ਸਮਾਂ ਇਸ ਟਾਈਮ ਹੋ ਗਿਆ ਤਿੰਨ ਵੱਜ ਕੇ ਬਿਆਲੀ ਮਿੰਟ। ਤੇ ਆਪਾਂ ਥੱਲੇ ਤਾਂ ਹੁਣ ਦਸਾਂ ਮਿੰਟਾਂ 'ਚ ਜਾ ਰਹਿਣਾ। ਥੱਲੇ ਨੂੰ ਤਾਂ ਕੋਈ ਆਪਣਾ ਜ਼ੋਰ ਨਹੀਂ ਲੱਗਣਾ, ਬਸ ਥੱਲੇ ਹੀ ਸਟੈਪ ਪੱਟਣੇ। ਪੌੜੀਆਂ ਬਣੀਆਂ ਹੋਈਆਂ ਹੈਗੀਆਂ ਤੇ ਉਹ ਅੱਗੇ ਜਾ ਕੇ ਸੜਕ ਵੀ ਆ ਜਾਣੀ ਆ। ਤੇ ਉਤਰਦੇ ਹੁਣ ਹੌਲੀ ਹੌਲੀ ਥੱਲੇ ਨੂੰ ਜਾ ਕੇ। ਹੋਰ ਲੋਕ ਵੀ ਜਿਹੜੇ ਆਏ ਹੋਏ ਸੀ ਉਹਨਾਂ ਨੇ ਵੀ ਥੱਲੇ ਨੂੰ ਜਾਣਾ ਸ਼ੁਰੂ ਕਰਤਾ ਤੇ ਆਪਾਂ ਵੀ ਚੱਲੀਏ। ਕਹਿੰਦੇ ਹੁੰਦੇ ਆ, ਬੇਸ਼ੁਕਰੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਤੇ ਆਹ ਸਫੈਦਾ ਉਵੇਂ ਦੀ ਉਹ ਗੱਲਬਾਤ ਆ, ਪੱਥਰ ਪਾੜ ਕੇ ਹੋਇਆ ਹੋਇਆ। ਇੱਥੋਂ ਦੇ ਬੜੇ ਸੋਹਣੇ ਲੱਗਦੇ ਆ ਪੱਥਰ ਪਏ, ਇੱਕ ਪੱਥਰ ਤੇ ਇੱਕ ਔਰ ਦੂਜਾ, ਦੂਜੇ ਦੇ ਉੱਤੇ ਛੋਟਾ ਹੋਰ, ਦੇਖਣ ਨੂੰ ਬੜੇ ਸੋਹਣੇ ਲੱਗਦੇ ਆ। ਚਲੋ ਆਪਾਂ ਵੱਧਦੇ ਹਾਂ ਹੁਣ ਹੌਲੀ ਹੌਲੀ ਥੱਲੇ ਨੂੰ। ਤੇ ਆ ਇੱਕ ਇਸੇ ਪਹਾੜ ਦਾ ਹੋਰ ਦ੍ਰਿਸ਼, ਜਿੱਥੇ ਉੱਪਰੋਂ ਪੱਥਰ ਟੁੱਟ ਕੇ ਸ਼ਾਇਦ ਉਹ ਪਤਾ ਨਹੀਂ ਕਿੰਨੀਆਂ ਕੁ ਸਦੀਆਂ ਦਾ ਐਵੇਂ ਪਿਆ ਹੋਣਾ ਜਿਹੜਾ ਉਹ ਛੋਟਾ ਜਿਹਾ, ਜਾਂ ਉਹ ਸ਼ੁਰੂ ਤੋਂ ਹੀ ਪਿਆ ਜਾਂ ਉੱਪਰੋਂ ਟੁੱਟ ਟੱਟ ਕੇ ਗਿਰਿਆ, ਇਹ ਰੱਬ ਜਾਣਦਾ। ਪਰ ਹਾਂ, ਇਹਨਾਂ ਨੇ ਇੱਥੇ ਲਿਖ ਕੇ ਲਾਇਆ ਹੋਇਆ ਵੀ ਇੱਦੋਂ ਅੱਗੇ ਤੁਸੀਂ ਜਾਣਾ ਨਹੀਂ, ਖਤਰਾ ਹੋ ਸਕਦਾ ਅੱਗੇ ਕਹਿੰਦੇ, ਸ਼ਾਇਦ ਇਸੇ ਲਈ ਇਹਨਾਂ ਨੇ ਇੱਥੇ ਰਾਹ ਬੰਦ ਕਰਿਆ ਹੋਇਆ। ਤੇ ਹੁਣ ਆਪਾਂ ਫੇਰ ਇੱਕ ਵਾਰੀ ਪੈੜਾਂ ਪੁੱਟਦੇ ਹਾਂ ਤੇ ਚੜ੍ਹਦੇ ਹਾਂ ਆਪਣੇ ਰਾਹਾਂ ਤੇ। ਜਿਹੜਾ ਆਪਾਂ ਜਾਣ ਵੇਲੇ ਉੱਥੇ ਕੋਆਲਾ ਦੇਖਿਆ ਸੀ, ਉਹ ਲੱਗਦਾ ਹਜੇ ਵੀ ਉਸੇ ਦਰਖਤ ਤੇ ਉਵੇਂ ਹੀ ਬੈਠਾ ਤੇ ਉਹ ਉੱਥੇ ਲੋਕ ਖੜੇ ਹੋਰ ਉਹਨੂੰ ਹਜੇ ਦੇਖ ਰਹੇ ਆ। ਤੇ ਇਹਨੂੰ ਲੋਕ ਜ਼ਿਆਦਾ ਕਹਿੰਦੇ ਆਪਾਂ ਡਰਨ ਵਾਲਾ ਨਹੀਂ ਹੈਗਾ ਇਹ ਜਾਨਵਰ, ਬੜਾ ਪਿਆਰਾ ਜਿਹਾ ਜਾਨਵਰ ਆ।
ਅੱਧ ਜੇ ਤੱਕ ਤਾਂ ਬੜਾ ਸੋਹਣਾ ਰਾਹ ਬਣਿਆ ਹੋਇਆ ਆ, ਜਿਵੇਂ ਐਵੇਂ ਦਾ ਸੜਕ ਬਣੀ ਹੋਈ ਆ। ਹਾਂ, ਚੜ੍ਹਾਈ ਜ਼ਰੂਰ ਹੈਗੀ ਆ, ਪਰ ਸੋਹਣਾ ਬਣਿਆ ਹੋਇਆ ਤੇ ਲੋਕ ਆਪਣੇ ਜਵਾਕਾਂ ਨੂੰ ਵੀ ਇੱਥੇ ਲੈ ਕੇ ਆਉਂਦੇ ਆ ਪ੍ਰੈਮ ਵਗੈਰਾ, ਕਿਉਂਕਿ ਪ੍ਰੈਮ ਉੱਥੇ ਤੱਕ ਅੱਧ ਜੇ ਤੱਕ ਚੱਲ ਜਾਂਦਾ ਆ ਸੜਕ ਦੇ ਨਾਲ ਨਾਲ। ਆ ਇੱਥੇ ਆ ਕੇ ਇਹਨਾਂ ਨੇ ਫੇਰ ਦੋ ਰਾਹ ਦਿੱਤੇ ਹੋਏ ਆ, ਇੱਕ ਆ ਰੈਂਪ ਤੇ ਦੂਜਾ ਪੌੜੀਆਂ। ਆਪਾਂ ਉੱਪਰ ਨੂੰ ਆਉਣ ਵੇਲੇ ਰੈਂਪ ਚੜ੍ਹ ਕੇ ਆਏ ਸੀ ਤੇ ਹੁਣ ਥੱਲੇ ਨੂੰ ਆਪਾਂ ਪੌੜੀਆਂ ਉੱਤਰ ਕੇ ਜਾਂਦੇ ਹਾਂ ਤੇ ਨਾਲੇ ਇੱਕ ਅਲੱਗ ਤਰ੍ਹਾਂ ਦਾ ਆਪਾਂ ਇੱਧਰ ਦੀ ਹੋਰ ਵਿਊ ਦੇਖਾਂਗੇ, ਜਿਹੜਾ ਕਿ ਇੱਥੇ ਵੀ ਸੋਹਣਾ ਕੁਦਰਤ ਪਹਾੜ ਜਿਹਾ ਇੱਧਰ ਨੂੰ ਬਣਿਆ ਹੋਇਆ ਵੈਸੇ ਰਾਹ, ਪਰ ਆਪਾਂ ਪਹਿਲਾਂ ਆਹ ਏਰੀਏ ਨੂੰ ਵੀ ਚੰਗੀ ਤਰ੍ਹਾਂ ਦੇਖ ਲਈਏ। ਇਹ ਸਾਰੇ ਪੱਥਰ ਐ, ਕੱਲਾ ਕੱਲਾ ਪੱਥਰ ਜਿਹਾ ਬਸ ਐਵੇਂ ਤਾਂਹ ਨੂੰ ਖੜਾ, ਜਿਵੇਂ ਆਪ ਆਪਾਂ ਕਹਿ ਲਈਏ ਬੁੱਤ ਤਿਆਰ ਕਰੇ ਹੁੰਦੇ ਆ, ਪਰ ਇਹ ਕੁਦਰਤੀ ਤੌਰ 'ਤੇ ਬੜੇ ਸੋਹਣੇ ਲੱਗਦੇ ਆ। ਕੁਦਰਤੀ ਤੌਰ 'ਤੇ ਪੁਰਾਣੇ ਕਿੰਨੀਆਂ ਕੁ ਸਦੀਆਂ ਦੇ ਪਤਾ ਨਹੀਂ ਇਹ ਐਵੇਂ ਖੜੇ ਹੋਣਗੇ। ਪਰ ਇੱਕ ਚੀਜ਼ ਆ ਵੀ ਆਪਾਂ ਜਿੰਨੇ ਕੁ ਵੀ ਹੁਣ ਤੱਕ ਸਫ਼ਰ ਦੇ ਵਿੱਚ ਰਾਹ ਦੇ ਵਿੱਚ ਪਹਾੜ ਦੇਖੇ ਜਾਂ ਬੀਚ ਦੇਖੇ ਜਾਂ ਜੋ ਵੀ ਦੇਖਿਆ, ਵੀ ਐਵੇਂ ਲੱਗਦਾ ਵੀ ਕੋਈ ਵੀ ਚੀਜ਼ ਕਿਸੇ ਇੱਕ ਦੂਜੇ ਨਾਲ ਮਿਲਦੀ ਨਹੀਂ ਹੈਗੀ। ਹਰੇਕ ਚੀਜ਼ ਦਾ ਇੱਕ ਆਪਣਾ ਅਲੱਗ-ਅਲੱਗ ਉਹ ਆ ਦਿੱਖ ਕਹਿ ਲਈਏ ਆਪਾਂ, ਜੋ ਕਹਿ ਲਈਏ ਵੀ ਕੁਦਰਤ ਬੜੀ ਬਲਵਾਨ ਆ। ਕਰੋੜਾਂ ਹੀ ਅਰਬਾਂ ਹੀ ਚੀਜ਼ਾਂ ਨੇ, ਪਰ ਕੋਈ ਵੀ ਚੀਜ਼ ਕਿਸੇ ਨਾਲ ਮਿਲਦੀ ਨਹੀਂ ਹੈਗੀ, ਹਰੇਕ ਦਾ ਆਪਦੀ ਬਣਤਰ ਆ। ਹੂੰ ਆ ਪੌੜੀਆਂ ਦਾ ਰਾਹ ਵੀ ਸੋਹਣਾ ਬਣਿਆ ਹੋਇਆ, ਜਦੋਂ ਆਪਾਂ ਇੱਧਰ ਦੀ ਆਉਂਦੇ ਹਾਂ ਐਵੇਂ ਪੱਥਰਾਂ ਦੇ ਥੱਲੋਂ ਜੀ ਇਹਨਾਂ ਨੇ ਰਾਹ ਰੱਖਿਆ ਹੋਇਆ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਵੀ ਕੁਦਰਤ ਇੰਨੀ ਵੱਡੀ ਚੀਜ਼ ਆ ਵੀ ਉਹਨੇ ਪਰਮਾਤਮਾ ਨੇ ਜੋ ਵੀ ਬਣਾਇਆ, ਦੇਖੋ ਕੋਈ ਚੀਜ਼ ਕਿਸੇ ਨਾਲ ਨਹੀਂ ਮਿਲਦੀ। ਹਰ ਚੀਜ਼ ਦਾ ਇੱਕ ਅਲੱਗ ਆਪਣਾ ਰੂਪ ਆ, ਰੰਗ ਆ ਤੇ ਉਹਦੀ ਇੱਕ ਅਲੱਗ ਖੂਬਸੂਰਤੀ ਆ। ਇਹ ਇੱਕ ਇਨਸਾਨ ਹੀ ਆ ਮੈਨੂੰ ਲੱਗਦਾ ਵੀ ਜਿਹੜਾ ਕਹਿੰਦਾ ਮੈਂ ਆਹ ਚੀਜ਼ ਉਹਦੇ ਵਰਗੀ ਬਣਾ ਦਾਂ ਜਾਂ ਉਹਦੇ ਵਰਗਾ ਬਣ ਜਾਂ, ਪਰ ਹਰ ਚੀਜ਼ ਦੀ ਇੱਕ ਆਪਣੀ ਅਲੱਗ ਖੂਬੀ ਹੁੰਦੀ ਆ ਤੇ ਇੱਕ ਅਲੱਗ ਖੂਬਸੂਰਤੀ ਆ। ਤੇ ਜਿਹੜਾ ਵੀ ਕੀ ਕਹਿੰਦੇ ਹੁੰਦੇ ਆ, ਸਵਾਦ ਵੀ ਉਸੇ ਚੀਜ਼ 'ਚ ਆ ਵੀ ਹਰੇਕ ਚੀਜ਼ ਦਾ ਇੱਕ ਆਪਣੀ ਅਲੱਗ ਕੀ ਕਹਿੰਦੇ ਹੁੰਦੇ ਆ ਉਹਨੂੰ ਡਿਵਰਸੀਫਿਕੇਸ਼ਨ ਕਹਿ ਸਕਦੇ ਆ ਵੀ ਹਾਂ, ਡਿਵਰਸਿਟੀ ਦੇ ਵਿੱਚ ਹੀ ਇੱਕ ਅਲੱਗ ਆਨੰਦ ਆ। ਜੇ ਸਾਰਾ ਕੁਝ ਇੱਕ ਤਰ੍ਹਾਂ ਦਾ ਹੋ ਜੇ ਫਿਰ ਉਹਨੂੰ ਦੇਖਣ ਦਾ ਵੀ ਕੋਈ ਸਵਾਦ ਨਹੀਂ। ਪੌੜੀਆਂ ਵਾਲੇ ਰਾਹ ਤੋਂ ਲੱਗਦਾ ਵੀ ਆਪਾਂ ਛੇਤੀ ਥੱਲੇ ਆ ਗਏ ਆ। ਹਾਂ, ਇਹ ਚੜ੍ਹਨਾ ਜ਼ਰੂਰ, ਜਦੋਂ ਉੱਪਰ ਨੂੰ ਜਾਂਦੇ ਹਾਂ ਤਾਂ ਬੜਾ ਔਖਾ ਲੱਗਦਾ ਹੋਣਾ, ਕਿਉਂਕਿ ਪੌੜੀਆਂ ਕਈ ਵੱਡੀਆਂ ਵੀ ਨੇ ਤੇ ਓਬਵੀਅਸ ਜਿਹੀ ਗੱਲ ਆ ਵੀ ਉਹ 'ਤੇ ਜ਼ੋਰ ਵੀ ਜ਼ਿਆਦਾ ਲੱਗਣਾ। ਰੈਂਪ 'ਤੇ ਬੰਦਾ ਚਲੋ ਹੌਲੀ ਹੌਲੀ ਤੁਰਿਆ ਜਾਂਦਾ। ਤੇ ਹੁਣ ਇੱਕ ਰਾਹ ਇੱਧਰ ਨੂੰ ਜਾਂਦਾ, ਵੈਸੇ ਰਾਹ ਇਹ ਉੱਥੇ ਤੱਕ ਹੀ ਆ, ਮੇਨ ਰਾਹ ਮੈਨੂੰ ਲੱਗਦਾ ਇੱਧਰ ਨੂੰ ਜਾਂਦਾ। ਪੌੜੀਆਂ ਚੜ੍ਹ ਕੇ ਆਪਾਂ ਮਿੰਟੋ ਮਿੰਟ ਹੀ ਆ ਗਏ ਆ। ਵੈਸੇ ਹਜੇ ਹੋਰ ਥੱਲੇ ਜਾਣਾ ਇੱਧਰ ਨੂੰ, ਅੱਜ ਜੇ ਅੱਜ ਇਹਦੇ ਤੋਂ ਜ਼ਿਆਦਾ ਥੱਲੇ ਆ ਗਿਆ। ਹਾਂ, ਪਰ ਇੰਨਾ ਕੁ ਵੀ ਜਿਹੜਾ ਮੇਨ ਪਹਾੜ ਜੇ ਸੀ ਆਪਾਂ ਉਹ ਥੱਲੇ ਨੂੰ ਉਤਰ ਆਏ ਹਾਂ। ਹੁਣ ਆਪਾਂ ਉਤਰਨ ਵੇਲੇ ਇਸ ਪਾਸਿਓਂ ਆਏ ਹਾਂ ਪੌੜੀਆਂ ਉੱਤਰ ਕੇ, ਜਦੋਂ ਆਪਾਂ ਗਏ ਸੀ ਉਦੋਂ ਆਪਾਂ ਇਸ ਪਾਸਿਓਂ ਗਏ ਸੀ। ਇਹ ਰਾਹ ਥੋੜ੍ਹਾ ਜਿਹਾ ਲੰਬਾ, ਪਰ ਇਹ ਪੌੜੀਆਂ ਨਹੀਂ ਹੈਗੀਆਂ, ਚੜ੍ਹਨਾ ਆਸਾਨ ਆ ਥੋੜ੍ਹਾ ਜਿਹਾ। ਪੌੜੀਆਂ ਓਬਵੀਅਸ ਜਿਹੀ ਗੱਲ ਆ ਵੀ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਆਪਣਾ ਜ਼ੋਰ ਕਹਿ ਦਈਏ ਉਹਨਾਂ ਨੂੰ ਪੌੜੀਆਂ ਨੂੰ। ਹਾਂ, ਪਰ ਛੇਤੀ ਚੜ੍ਹ ਜਾਂਦਾ ਬੰਦਾ। ਹੁਣ ਆਪਾਂ ਇਸ ਪਾਸਿਓਂ ਚੱਲਦੇ ਹਾਂ, ਇੱਧਰੋਂ ਆਪਾਂ ਆਏ ਹਾਂ ਤੇ ਹੁਣ ਇਸ ਪਾਸੇ ਨੂੰ ਚੱਲਦੇ ਹਾਂ ਕਾਰ ਕਨੀ ਨੂੰ, ਤੇ ਉੱਥੇ ਜਾ ਕੇ ਆਪਾਂ ਪਹਿਲਾਂ ਤਾਂ ਪੇਟ ਪੂਜਾ ਕਰੀਏ, ਭੁੱਖ ਲੱਗ ਗਈ।
ਆਪਾਂ ਇਸੇ ਜਗ੍ਹਾ ਤੋਂ ਟਰੈਕ ਹਾਈਕਿੰਗ ਜੋ ਵੀ ਆ ਇੱਥੋਂ ਸਟਾਰਟ ਕਰਿਆ ਸੀ ਤੇ ਇੱਥੇ ਆ ਗਏ ਹੁਣ ਆਪਾਂ ਵਾਪਸ ਕਰਕੇ ਨੂੰ। ਜ਼ਿਆਦਾ ਸਮਾਂ ਨਹੀਂ ਲੱਗਿਆ, ਸਮਾਂ ਥੋੜ੍ਹਾ ਹੀ ਲੱਗਿਆ। ਆਪਾਂ ਉੱਪਰੋਂ ਜਦੋਂ ਉੱਤਰ ਤਿੰਨ ਬਿਆਲੀ ਤਿੰਨ ਉਣਾਹਠ ਤੇ ਆਪਾਂ ਥੱਲੇ ਆ ਗਏ। ਹੁਣ ਵੇਲੇ ਤਾਂ ਮਿੰਟੋ ਮਿੰਟ ਹੀ ਆ ਗਏ ਆ, ਕਿਉਂਕਿ ਇਹ ਕਿਲੋਮੀਟਰ ਹੀ ਆ ਉਤਰਨਾ ਥੱਲੇ ਨੂੰ, ਕਿਲੋਮੀਟਰ ਜਾਣਾ ਤਾਂ ਨੂੰ, ਜਾਣ ਵੇਲੇ ਟਾਈਮ ਲੱਗਦਾ। ਤੇ ਆਹ ਇੱਥੇ ਕੈਫੇ ਬਣਿਆ ਖਾਣ ਪੀਣ ਨੂੰ, ਤੇ ਆਹ ਉਹੀ ਇਨਫੋਰਮੇਸ਼ਨ ਸੈਂਟਰ ਜਿਹੜਾ ਆਪਾਂ ਆਉਣ ਵੇਲੇ ਦੇਖਿਆ। ਇੱਕ ਵਾਰੀ ਫੇਰ ਆਪਾਂ ਇਹਦੇ ਵਿੱਚ ਦੀ ਲੰਘ ਜਾਂਦੇ ਹਾਂ। ਤਾਂ ਇੱਥੇ ਇੱਕ ਇਹਨਾਂ ਨੇ ਛੋਟੀ ਜਿਹੀ ਐ ਟਨਲ ਜਿਹੀ ਬਣਾਈ ਆ, ਵੈਸੇ ਹੀ ਜਵਾਕਾਂ ਦੇ ਨੂੰ ਦੂਜੇ ਪਾਸੋਂ ਦੀ ਜਾ ਕੇ ਬੰਦਾ ਨਿਕਲ ਜਾਂਦਾ। ਤੇ ਆਹ ਲਿਖਿਆ ਹੋਇਆ ਵਿਊਇੰਗ ਡੈਕ, ਇਹਨੂੰ ਵੀ ਆਪਾਂ ਦੇਖ ਲਈਏ ਵੀ ਕੀ ਆ ਉੱਪਰ। ਇਹ ਆਪਾਂ ਜਾਣ ਵੇਲੇ ਮਿਸ ਕਰ ਗਏ ਸੀ, ਪਰ ਮੈਨੂੰ ਲੱਗਦਾ ਨਹੀਂ ਵੀ ਇੱਥੇ ਕੁਛ ਹੈਗਾ, ਜਿਹੜੇ ਹਿਸਾਬ ਨਾਲ ਇਹਨਾਂ ਨੇ ਇਹ ਬੰਦ ਜਿਹਾ ਕਰਿਆ ਪਿਆ। ਹਾਂ, ਇਹ ਬੰਦ ਇਹਨਾਂ ਨੇ ਕਰਿਆ ਹੋਇਆ। ਚਲੋ ਹੁਣ ਆਪਾਂ ਇਹਨੂੰ ਇੱਕ ਵਾਰੀ ਫੇਰ ਇਨਫੋਰਮੇਸ਼ਨ ਸੈਂਟਰ ਵਿੱਚ ਦੀ ਹੋ ਕੇ ਤੇ ਆਪਾਂ ਚੱਲਦੇ ਹਾਂ ਦੂਜੀ ਸਾਈਡ। ਤੇ ਆਹ ਇੱਥੋਂ ਦੇ ਜਿਹੜੇ ਲੋਕਲ ਸਕੂਲ ਵਾਲੇ ਜਵਾਕ ਹੋਣਗੇ, ਉਹਨਾਂ ਦੀਆਂ ਕਰੀਆਂ ਹੋਈਆਂ ਕਲਾਕ੍ਰਿਤੀਆਂ। ਆਹ ਸੀ ਉਹ ਪਹਾੜ, ਤੇ ਆਹ ਪਹਾੜ ਜਿਹੜੇ ਨਾਲ ਆਪਣੇ ਖੇਤ ਹੋਣਗੇ, ਖੇਤਾਂ ਦੇ ਵਿੱਚ ਜਿਹੜਾ ਉਹ ਰੋਲ ਜਿਹੇ ਬਣਾ ਕੇ ਪਰਾਲੀ ਦੇ ਰੱਖੇ ਹੁੰਦੇ ਆ। ਆਹ ਲਿਖਿਆ ਹੋਇਆ ਇਹਨਾਂ ਨੇ challenge reduce your plastic use. ਇਹ ਸਾਰੀਆਂ ਸਟੇਟ ਦੇ ਵਿੱਚ ਹੀ ਇਹਨਾਂ ਨੇ ਜ਼ੋਰ ਦਿੱਤਾ ਹੋਇਆ ਵੀ ਜਿੰਨਾ ਕੁ ਵੀ ਪਲਾਸਟਿਕ ਆ ਉਹਨੂੰ ਘਟਾਇਆ ਜਾਵੇ। ਜਿਵੇਂ ਉੱਥੇ ਪਰਥ ਦੇ ਵਿੱਚ ਡਬਲਿਊ ਸਟੇਟ ਆ, ਉਹਦੇ 'ਚ ਤਾਂ ਬਿਲਕੁਲ ਹੀ ਬੰਦ ਕਰਤੇ ਜਿਹੜੇ ਆਪਣੇ ਲਿਫਾਫੇ ਹੁੰਦੇ ਆ ਪੋਲੀਥੀਨ ਵਾਲੇ, ਸਿਰਫ ਤੇ ਸਿਰਫ ਪੇਪਰ ਵਾਲੇ ਮਿਲਦੇ ਆ। ਪਰ ਇੱਥੇ ਹਜੇ ਸਟਿੱਲ ਮੈਲਬਨ ਦੇ ਵਿੱਚ ਹਜੇ ਗਵਰਨਮੈਂਟ ਨੇ ਬੈਨ ਨਹੀਂ ਕਰੇ, ਸਟਿੱਲ ਹੈਗੇ ਆ, ਤੁਸੀਂ ਆਮ ਮਿਲ ਜਾਂਦੇ ਇੱਥੋਂ। ਆਉਣ ਵਾਲੇ ਸਮੇਂ 'ਚ ਇੱਥੇ ਵੀ ਬੰਦ ਹੋ ਜਾਣਾ। ਲਗਭਗ ਸਾਰੀਆਂ ਸਰਕਾਰਾਂ ਉਸ ਪਾਸੇ ਨੂੰ ਤੁਰੀਆਂ ਹੋਈਆਂ ਨੇ ਵੀ ਜਿਹੜਾ ਪਲਾਸਟਿਕ ਦਾ ਯੂਜ਼ ਆ ਘਟਾਇਆ ਜਾਵੇ। ਆ ਇਹਦੇ ਪਹਾੜ ਦੇ ਆਲੇ ਦੁਆਲੇ ਉਹ ਪਾਰਕ ਬਣੇ ਹੋਏ ਆ, ਕਾਰਾਂ ਵੀ ਖੜੀਆਂ ਤੇ ਇੱਧਰ ਵੀ ਪਾਰਕ ਆ। ਹੋ ਸਕਦਾ ਇਹੀ ਉਹ ਇੱਕ ਪਾਰਕ ਹੋਵੇ ਜਿੱਥੇ ਉਹ ਸਕੂਲ ਦੇ ਜਵਾਕ ਪਿਕਨਿਕ ਮਨਾਉਣ ਆਏ ਹੋਏ ਸੀ, ਤੇ ਅੰਦਰ ਉਹਨਾਂ ਜਵਾਕਾਂ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਸੀ, ਸ਼ਾਇਦ ਉਹ ਪੁਰਾਣੇ ਸਕੂਲ ਦੇ ਟਾਈਮ ਦੀਆਂ ਫੋਟੋਆਂ ਰੱਖੀਆਂ ਹੋਈਆਂ ਹੋਣਗੀਆਂ। ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਕਾਰ 'ਚ ਤੇ ਅੱਗੇ ਵੱਧਦੇ ਹਾਂ। ਆਹ ਪੰਛੀ ਕਿਵੇਂ ਦੇ ਆ ਦੇਖੋ, ਤੋਤੇ ਜਿਹੇ ਆ, ਹੋਰੇ ਰੰਗ ਦੇ ਆ, ਤੋਤੇ ਆ ਜਾਂ ਕਹਿ ਲਈਏ ਕਬੂਤਰ ਜਿਹੇ, ਪਤਾ ਨਹੀਂ। ਇੱਕ ਆ ਬੈਠਾ ਕੋਈ ਵੀਰ ਭਾਈ, ਇਹ ਵੀ ਕਾਫੀ ਵੱਡਾ। ਉਹ ਦੂਜੇ ਤਾਂ ਉੱਡ ਕੇ ਡਰ ਕੇ, ਇਹ ਨਹੀਂ ਉੱਡ ਰਿਹਾ, ਇਹ ਥੋੜ੍ਹਾ ਜਿਹਾ ਢੀਠ ਆ। ਦੇਖਿਓ, ਇਹ ਕਿੰਗਫਿਸ਼ਰ ਜਿਹਾ ਲੱਗਦਾ ਦੇਖਣ ਨੂੰ। ਇਸ ਪਾਰਕ ਨੂੰ ਆਪਾਂ ਦੇਖਣ ਤੋਂ ਬਾਅਦ ਤੇ ਹਾਈਕਿੰਗ ਆਪਣੀ ਨਿਬੜ ਗਈ ਆ, ਤੇ ਹੁਣ ਆਪਾਂ ਇੱਥੋਂ ਵਾਪਸ ਚੱਲੇ ਆ। ਤੇ ਇਸ ਪਾਰਕ ਦੀ ਐਂਟਰੀ ਹੈਗੀ ਆ ਦਸ ਡਾਲਰ। ਜਦੋਂ ਆਪਾਂ ਐਂਟਰ ਕਰਦੇ ਹਾਂ ਉਦੋਂ ਨਹੀਂ ਲੱਗਦੇ, ਐਗਜ਼ਿਟ ਤੇ ਲੱਗਦੇ ਆ। ਆ ਇਹਦੀ ਟਿਕਟ ਬਾਏ ਕਰ ਲਈ ਆ ਤੇ ਉੱਥੇ ਆਪਾਂ ਨੂੰ ਐਗਜ਼ਿਟ ਦੇ ਉੱਤੇ ਇਹ ਪਾਉਣੀ ਪੈਣੀ ਆ। ਕੁੱਲ ਮਿਲਾ ਕੇ ਇਹ ਆ ਵੀ ਐਂਟਰੀ ਫ੍ਰੀ ਆ, ਐਗਜ਼ਿਟ ਦੇ ਦਸ ਡਾਲਰ ਨੇ। ਇਹ ਇਹ ਉਹ ਗੱਲ ਆ ਜਿਵੇਂ ਆਪਾਂ ਉਹ ਰੀਲ ਜਿਹੀ ਨਹੀਂ ਦੇਖੀ ਸੀ ਇੱਕ, ਵੀ ਕਿਸੇ ਨੇ ਚਿੜੀਆ ਘਰ ਬਣਾਇਆ ਤੇ ਲੋਕ ਉੱਥੇ ਆਉਂਦੇ ਨਹੀਂ ਸੀ ਦੇਖਣ, ਤਾਂ ਉਹਨੇ ਕੀ ਕਰਿਆ, ਬੋਰਡ ਦੇ ਉੱਤੇ ਲਿਖ ਕੇ ਲਾਤਾ ਵੀ ਐਂਟਰੀ ਫ੍ਰੀ, ਲੋਕ ਸਾਰੇ ਜਾਣ ਲੱਗੇ ਅੰਦਰ, ਤੇ ਉਹ ਅੰਦਰ ਲਿਖਿਆ ਹੋਇਆ ਸੀ ਵੀ ਬਾਹਰ ਜਾਣ ਦਾ ਸੌ ਰੁਪਈਆ।
ਸਹੀ।
ਉਹ ਚੀਜ਼ ਆ ਵੀ ਬਾਈ ਐਂਟਰੀ ਫ੍ਰੀ ਆ, ਬਾਹਰ ਜਾਣ ਦੇ ਦਸ ਡਾਲਰ ਆ। ਹੈਂਗਿੰਗ ਰੌਕ ਦੇਖਣ ਤੋਂ ਬਾਅਦ ਆਪਾਂ ਆ ਮੇਸਡੌਨ ਟਾਊਨ, ਤੇ ਆ ਇਹਦੀ ਇੱਕ ਸਟਰੀਟ ਆ ਆਨਰ ਐਵੀਨਿਊ। ਇਹ ਵੈਸੇ ਜ਼ਿਆਦਾਤਰ ਮਸ਼ਹੂਰ ਇਸ ਚੀਜ਼ ਲਈ ਆ ਵੀ ਇਹਦੇ ਸਾਈਡਾਂ ਦੇ ਉੱਤੇ ਦਰਖਤ ਲੱਗੇ ਹੋਏ ਆ ਤੇ ਇਹਦੇ ਵਿਊ ਬੜਾ ਸੋਹਣਾ। ਇਸ ਟਾਈਮ ਹਾਲਾਤ ਐਵੇਂ ਦੇ ਆ ਵੀ ਦਰਖਤ ਸੁੱਕੇ ਹੋਏ ਆ ਕਿਉਂਕਿ ਪੱਤਝੜ ਦਾ ਮੌਸਮ ਆ, ਪਰ ਫਿਰ ਵੀ ਆਪਾਂ ਇੱਕ ਗੇੜਾ ਇਸ ਸਟਰੀਟ ਦੇ ਉੱਤੇ ਜ਼ਰੂਰ ਕੱਢਾਂਗੇ ਇਹਨੂੰ ਦੇਖਣ ਵਾਸਤੇ। ਪਰ ਜਦੋਂ ਇਹ ਪੂਰੇ ਦਰਖਤ ਹਰੇ ਭਰੇ ਹੁੰਦੇ ਹੋਣਗੇ ਉਦੋਂ ਤਾਂ ਸੋਹਣਾ ਲੱਗਦਾ ਉਹ ਦੇਖਣ ਨੂੰ ਇਹ, ਹਨਾ,
ਰੰਗ ਬਰੰਗੇ ਤੇ
ਰੰਗ ਬਰੰਗੇ। ਹਾਂ, ਇਸ ਟਾਈਮ ਦਰਖਤ ਕਿਉਂਕਿ ਪੱਤਝੜ ਦਾ ਮੌਸਮ ਆ ਤੇ ਸੁੱਕ ਕੇ ਸਾਰੇ ਥੱਲੇ ਥੱਲੇ ਡਿੱਗੇ ਪਏ ਆ।
ਪੱਤੇ ਹੇਠਾਂ ਪਏ ਨੇ।
ਪਰ ਪਿੰਡ ਬੜਾ ਸ਼ਾਂਤ ਜਿਹਾ ਪਿੰਡ ਆ, ਸੋਹਣਾ ਪਿੰਡ ਆ। ਪਿੰਡ ਦਾ ਇਹਦਾ ਨਾਂ ਹੈਗਾ ਮੇਸਡੌਨ। ਹੈਂਗਿੰਗ ਰੌਕ ਆ ਜਿੱਥੇ ਆਪਾਂ ਜਾ ਕੇ ਆਏ ਪਹਿਲਾਂ, ਉਹਦੇ ਬਿਲਕੁਲ ਨਾਲ ਹੀ ਆ। ਤੇ ਹੁਣ ਆਪਾਂ ਨੇੜੇ ਪਾਰਕ ਲੱਭਦੇ ਆ ਤੇ ਪਾਰਕ ਜਿਹੜਾ ਆਪਣੇ ਕੋਲੇ ਸਮਾਨ ਆ ਆਪਾਂ ਉਹ ਖਾਣੇ ਪੀਂਦੇ ਆ। ਤੇ ਇੱਧਰ ਐਵੇਂ ਦੇ ਘਰ ਬਣੇ ਹੋਏ ਆ, ਉਹ ਸਾਹਮਣੇ ਪਹਾੜ, ਪਹਾੜਾਂ ਦੀ ਬੁੱਕਲ 'ਚ ਵਸਿਆ ਹੋਇਆ ਇੱਕ ਛੋਟਾ ਜਿਹਾ ਪਿੰਡ ਮੇਸਡੌਨ। ਤੇ ਆਹ ਮੇਸਡੌਨ ਦੇ ਲੋਕਾਂ ਨੇ ਬਣਾਇਆ ਹੋਇਆ ਆਪਦਾ ਧਾਰਮਿਕ ਸਥਾਨ ਚਰਚ, ਸਾਹਮਣੇ ਬਣੀ ਆ ਚਰਚ। ਹੁਣ ਆਪਣੇ ਉਹ ਸਾਹਮਣੇ ਆ ਗਿਆ ਪਾਰਕ, ਆਪਾਂ ਉੱਥੇ ਬਹਿ ਕੇ ਖਾਣੇ ਪੀਂਦੇ ਆ। ਮੇਸਡੌਨ ਦਾ ਪਾਰਕ ਬਣਿਆ ਤੇ ਪਾਰਕ ਦੇ ਆ ਲੱਗਿਆ ਇੱਥੇ ਟੇਬਲ ਤੇ ਇੱਥੇ ਆਪਾਂ ਬਹਿ ਕੇ ਖਾਣੇ ਪੀਂਦੇ ਆ। ਆ ਸਾਹਮਣੇ ਪਾਰਕ ਤੁਸੀਂ ਦੇਖ ਸਕਦੇ ਹੋ, ਥੱਲੇ ਪੀਲਾ ਪੀਲਾ ਉਹ ਸਾਰੇ ਜਿਹੜੇ ਦਰਖਤ ਆਪਾਂ ਪਹਿਲਾਂ ਦੇਖ ਰਹੇ ਸੀ ਉਹ ਸਟਰੀਟ ਦੇ ਵਿੱਚ, ਉਵੇਂ ਹੀ ਇੱਥੇ ਸਾਰੇ ਦਰਖਤ ਉਹ ਪੱਤੇ ਸਾਰੇ ਝੜ ਕੇ ਥੱਲੇ ਆਪਣਾ ਕਹਿ ਦਈਏ ਪਾਰਕ 'ਚ ਡਿੱਗੇ ਹੋਏ ਆ ਸਾਰੇ। ਆਹ ਦੇਖੋ ਸਾਰਾ ਥੱਲੇ ਉੱਥੋਂ ਪੀਲਾ ਪੀਲਾ ਜਿਹਾ ਹੋਇਆ ਪਿਆ ਮਾਹੌਲ। ਚੱਲਦੇ ਆ ਉਹਨੂੰ ਕੋਲੋਂ ਵੀ, ਜੇ ਲੱਗਿਆ ਠੀਕ ਤਾਂ ਕੋਲੋਂ ਵੀ ਜਾ ਕੇ ਵੀਡੀਓ ਬਣਾਉਂਦੇ ਆ। ਪਹਿਲਾਂ ਆਪਾਂ ਖਾਣੇ ਪੀਂਦੇ ਆ ਆਹ ਟੇਬਲ ਤੇ ਬਹਿ ਕੇ। ਪੇਟ ਪੂਜਾ ਕਰ ਲਈ ਆ ਤੇ ਪਾਰਕ ਬੜਾ ਸ਼ਾਂਤ ਜਿਹਾ, ਦੋ ਚਾਰ ਕੁ ਲੋਕ ਹੀ ਫਿਰਦੇ ਆ ਇੱਥੇ। ਬਾਕੀ ਆ ਆਹ ਜਿਹੜੇ ਦਰਖਤ ਆ ਸਾਰੇ ਇਹ ਪੱਤੇ ਝੜ ਗਏ ਇਹਨਾਂ ਦੇ ਤਾਂ, ਪਰ ਆਹ ਇੱਕ ਖੜਾ ਵੱਡਾ ਸਾਰਾ ਤੇ ਸਾਰੇ ਪੱਤੇ ਘਾਹ ਦੇ ਉੱਤੇ ਥੱਲੇ ਪਏ ਆ। ਤੇ ਉਧਰ ਸਾਹਮਣੇ ਸੂਰਜ, ਸੂਰਜ ਦੀ ਟਿੱਕੀ ਵੀ ਡੁੱਬ ਚੱਲੀ ਆ, ਉਹ ਮਾੜਾ ਮਾੜਾ ਦਿਖਦਾ ਇੱਥੋਂ। ਹਾਂਜੀ, ਅੱਜ ਆਪਾਂ ਹੈਂਗਿੰਗ ਰੌਕ ਆਏ ਸੀ ਟਰੈਕਿੰਗ ਕਰਨ, ਦੋ ਕੁ ਕਿਲੋਮੀਟਰ ਦੀ ਟਰੈਕਿੰਗ ਸੀ ਜਿਵੇਂ ਤੁਸੀਂ ਪਹਿਲਾਂ ਦੇਖਿਆ, ਤੇ ਵਧੀਆ ਰਿਹਾ ਕੁੱਲ ਮਿਲਾ ਕੇ ਐਕਸਪੀਰੀਅੰਸ ਸਾਰਾ। ਮੈਲਬਨ ਤੋਂ ਤੁਰੇ ਸੀ ਦੁਪਹਿਰੇ ਜੇ, ਜੇ ਕਿਸੇ ਨੇ ਆਉਣਾ ਇਹ ਜ਼ਿਆਦਾ ਦੂਰ ਨਹੀਂ, ਨੇੜੇ ਆ, ਫੈਮਿਲੀ ਦੇ ਨਾਲ ਆਉਣ ਵਾਲੀ ਵਧੀਆ ਜਗ੍ਹਾ, ਸਿਰਫ ਘੰਟੇ ਕੁ ਦੀ ਡਰਾਈਵ ਆ ਮੈਲਬਨ ਦੇ। ਤੁਸੀਂ ਜੇ ਇੱਧਰ ਨਾਰਥ ਵੈਸਟ ਦੇ ਵਿੱਚ ਕਿਤੇ ਵੀ ਰਹਿੰਦੇ ਹੋ ਘੰਟਾ ਕੁ ਲੱਗਦਾ, ਜ਼ਿਆਦਾ ਸਮਾਂ ਨਹੀਂ ਲੱਗਦਾ ਤੇ ਔਖੀ ਹੈ ਨਹੀਂ। ਪਰਿਵਾਰ ਦੇ ਨਾਲ ਤੁਸੀਂ ਜਵਾਕਾਂ ਦੇ ਨਾਲ ਬੜੀ ਈਜ਼ੀਲੀ ਕਰ ਸਕਦੇ ਹੋ, ਜਿਵੇਂ ਕਿ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ। ਬਾਕੀ ਹੁਣ ਸਮਾਂ ਕਾਫੀ ਹੋ ਗਿਆ, ਆਪਾਂ ਚੱਲਦੇ ਹਾਂ। ਆਪਾਂ ਇੱਥੇ ਤੁਸੀਂ ਹੈਂਗਿੰਗ ਰੌਕ ਆ ਸਕਦੇ ਹੋ ਤੇ ਨਾਲ ਆ ਜਿਹੜਾ ਆਪਣਾ ਪਿੰਡ ਆ, ਪਿੰਡ ਦਾ ਮੈਂ ਨਾਂ ਭੁੱਲ ਗਿਆ, ਮੇਸ ਮੇਸ ਰੌਕ, ਮੇਜ਼ਡਨ, ਹਾਂ ਹਾਂ ਮੇਜ਼ਡਨ ਪਿੰਡ ਦਾ ਨਾਂ ਹੈਗਾ ਮੇਜ਼ਡਨ। ਇਹ ਨਾਲ ਹੀ ਆ ਬਿਲਕੁਲ ਵਧੀਆ ਆ ਪਾਰਕ ਆ, ਇੱਥੇ ਬਹਿ ਕੇ ਰੋਟੀ ਪਾਣੀ ਖਾਧਾ। ਤੇ ਬਾਕੀ ਹੁਣ ਸੂਰਜ ਢਲ ਗਿਆ ਤੇ ਸੂਰਜ ਢਲਣ ਦੇ ਨਾਲ ਨਾਲ ਠੰਡ ਵੀ ਹੋ ਗਈ। ਹੁਣ ਆਪਾਂ ਘਰਾਂ ਨੂੰ ਪਾਉਂਦੇ ਹਾਂ ਚਾਲੇ। ਤੇ ਬਾਕੀ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜੋ ਵੀ ਲੱਗੇ ਜ਼ਰੂਰ ਕਰਦੇ ਰਹੋ। ਬਾਕੀ ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਰਾਹਾਂ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।